ਇਸ ਤੁਹਾਡੇ ਧੰਦੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪੁਆਇੰਟ ਵੀ ਹੁੰਦਾ ਕਿ ਯਾਰ ਬੰਦਾ ਸਾਹਮਣੇ ਵਾਲਾ ਕੀ ਕਿੱਤਾ ਕਰਦਾ, ਉਸ ਤਰ੍ਹਾਂ ਦੀ ਮਾਨਸਿਕਤਾ ਦੇ ਹਿਸਾਬ ਨਾਲ ਉਹਦਾ ਘਰ ਬਣੇ?
ਹਾਂਜੀ ਹਾਂਜੀ, ਇਹਦੇ ਵਿੱਚ ਇਹ ਹੋ ਜਾਂਦਾ, ਜਿਵੇਂ ਮੰਨ ਲਓ ਸਾਰੀਆਂ ਗੱਲਾਂ ਕੈਲਕੂਲੇਟ ਹੁੰਦੀਆਂ ਨੇ, ਕੱਲਾ ਤੁਸੀਂ ਇਹ ਨਹੀਂ ਕਹਿ ਸਕਦੇ ਆਪਾਂ ਲੱਕੜ ਹੀ ਲੱਕੜ ਲਾ ਕੇ ਕਿਸੇ ਨੂੰ ਖੁਸ਼ ਕਰੀ ਚੱਲੀਏ।
ਜੀ ਜੀ ਹੂੰ ਹਾਂ
ਦੇਖੋ, ਲਾਈਟਾਂ ਵੀ ਆਪਾਂ ਲਾਈਆਂ, ਉਸ ਹਿਸਾਬ ਨਾਲ ਲਾਈਦਾ ਕਿ ਇੰਨਾ ਕਿ এনवायरमेਂਟ ਸੋਬਰ ਬਣੇ ਕਿ ਅਗਲੇ ਦਾ ਮਾਈਂਡ ਜਿਹੜਾ ਉਹ ਖਰਾਬ ਨਾ ਹੋਵੇ, ਇੱਥੇ ਬੈਠ ਕੇ ਖਿਜੇ ਨਾ। ਫੈਮਿਲੀ ਮੈਂਬਰ ਦੇ ਅਕੋਰਡਿੰਗ ਹੁੰਦਾ ਕਿ ਕਿਹੜੇ ਇਸ ਰੂਮ ਦੇ ਵਿੱਚ ਕਿਹਨੇ ਰਹਿਣਾ, ਕਿਹੜੇ ਏਜ ਦੇ ਬੰਦੇ ਨੇ ਰਹਿਣਾ, ਉਹਦਾ ਕਲਰ ਕੰਬੀਨੇਸ਼ਨ ਉਹਦੇ ਏਜ ਦੇ ਅਕੋਰਡਿੰਗ ਹੁੰਦਾ।
ਹਾਂ ਜੀ, ਕਿਹੜੀ ਏਜ ਦੇ ਬੰਦੇ ਨੇ ਪੈਣਾ।
ਇਹ ਨਹੀਂ ਹੈ।
ਹੂੰ ਲੈ ਵੀ ਸੱਜਣੋ, ਆ ਉਹ ਬੰਦਾ ਜਿਹੜੇ ਬੰਦੇ ਨੇ ਤੁਹਾਡੇ ਮਕਾਨ ਦਾ interior design ਕਰਨ ਵਾਸਤੇ ਨਿਊਜ਼ੀਲੈਂਡ ਦੇ ਵਿੱਚ ਵੀ ਕੰਮ ਕੀਤਾ। ਇਹ ਬੰਦੇ ਨੇ ਕੰਮ ਦੁਬਈ ਦੇ ਵਿੱਚ ਸ਼ੇਖਾਂ ਦੀਆਂ ਜਿਹੜੇ ਵਿਲੇ ਆ ਨਾ ਸ਼ੇਖਾਂ ਦੇ, ਉਹਨਾਂ ਦਾ ਵੀ ਇੰਟੀਰੀਅਰ ਆ ਜਿਹੜਾ ਉਹ design ਕੀਤਾ। ਇਹਦੇ ਕੋਲੇ ਐਕਸਪੀਰੀਅੰਸ ਆ ਜਿਹੜਾ ਉਹ ਵਿਦੇਸ਼ ਲੈਵਲ ਦਾ ਐਕਸਪੀਰੀਅੰਸ ਹੈ। ਤੇ ਤੁਸੀਂ ਨਾ ਸੱਜਣੋ, ਆਪਾਂ ਇਹਦੇ ਕੰਮ ਦੇਖਦੇ ਹਾਂ। ਦੇਖੋ, ਇਹ ਤਾਂ ਗੱਲ ਹੋ ਗਈ ਇਹਦੇ ਤਜਰਬੇ ਦੀ, ਪਰ ਉਹ ਇੰਡੀਆ ਦੇ ਮੁਤਾਬਕ ਕਿੰਨਾ ਕੁ ਸਾਇੰਟੀਫਿਕ ਤਰੀਕੇ ਨਾਲ ਕਾਮਯਾਬ ਆ, ਤੁਹਾਡੇ ਅੱਖਾਂ ਨੂੰ ਦੇਖਣ ਵਾਲੇ ਤਰੀਕੇ ਨਾਲ ਕਿੰਨਾ ਕਾਮਯਾਬ ਆ, ਆਪਾਂ ਸਾਰੀ ਗੱਲਬਾਤ ਆ ਜਿਹੜੀ ਉਹ ਇਹਨਾਂ ਦੇ ਕੰਮਾਂ ਦੇ ਵਿੱਚੋਂ ਦੇਖਦੇ ਆ। ਨੰਬਰ ਦੋ ਤੇ ਆਪਾਂ ਇਹਨਾਂ ਦੇ ਤਜਰਬੇ ਵੀ ਪੁੱਛਦੇ ਆ। ਆਹ ਜਿਹੜਾ ਮਕਾਨ ਤੁਸੀਂ ਦੇਖ ਰਹੇ ਆ, ਇਹ ਬਲਕਰਨ ਨੇ ਪੁਰਾਣਾ ਮਕਾਨ ਸੀਗਾ ਜਿਹੜਾ ਮਤਲਬ ਜਿਹਦੀ ਹਾਲਾਤ ਜਿਵੇਂ ਇਹ ਬਣਿਆ ਸੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਉਦੋਂ ਦਾ ਉਹ ਬੈਸਟ ਸੀਗਾ, ਪਰ ਉਸ ਤੋਂ ਬਾਅਦ ਸਮੇਂ ਦੇ ਨਾਲ ਨਾਲ ਮਕਾਨ ਆ ਜਿਹੜੇ ਉਹ ਪੁਰਾਣੇ ਹੋ ਜਾਂਦੇ, ਸਾਨੂੰ ਲੱਗਦਾ ਵੀ ਢਾਉਣੇ ਪੈਣਗੇ, ਪਰ ਇਹਨਾਂ ਨੇ ਇਸ ਮਕਾਨ ਨੂੰ ਸੋਹਣਿਓ ਸੱਜਣੋ ਜੋ ਬਣਾਤਾ। ਅੰਦਰ ਚੱਲ ਕੇ ਦੇਖਦੇ ਆ। ਬਲਕਰਨ ਬਾਈ ਸੋਹਣਿਆ, ਤੇਰਾ ਸਵਾਗਤ ਹੈ Shonki Sardar ਚੈਨਲ ਤੇ।
ਹਾਂਜੀ
ਹੁਣ ਤੂੰ ਮੈਨੂੰ ਇਉਂ ਦੱਸ ਵੀ ਇਹਦੇ ਵਿੱਚ ਕੀਤਾ ਕੀ ਕੀ ਹੈ ਤੂੰ?
ਹਾਂਜੀ ਭਾਜੀ, ਪਹਿਲਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਸ਼ਾਰਟ ਪੀਰੀਅਡ ਦੇ ਵਿੱਚ ਤੁਸੀਂ ਸਾਨੂੰ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਦਿੱਤਾ।
ਜਿਉਂਦਾ ਰਹਿ ਸੋਹਣਿਆ, ਜਿਉਂਦਾ ਰਹਿ।
ਹਾਂਜੀ, ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ।
ਹੂੰ
ਤੇ ਸਾਰਿਆਂ ਨਾਲੋਂ ਪਹਿਲਾਂ ਇਹ ਆਪਣਾ ਆਪਣਾ ਲੌਬੀ ਏਰੀਆ ਆ ਗਿਆ ਸਾਰਾ ਜੀ।
ਜੀ
ਤੇ ਇਹਦੇ ਵਿੱਚ ਸਾਰਾ ਜਿੰਨਾ ਵੀ ਵੁਡਨ work ਹੋਇਆ ਵਿਆ, ਡਾਊਨ ਸੀਲਿੰਗ, ਪੀਓਪੀ ਵਗੈਰਾ ਦਾ ਕੰਮ ਹੋਇਆ ਵਿਆ।
ਜੀ
ਇਹ ਜਿੱਦਾਂ ਕੀ ਹੈਗਾ ਕਿ ਆਪਣੇ ਕੋਲੇ ਸਪੇਸ ਬਹੁਤ ਹੀ ਘੱਟ ਸੀਗੀ ਕੰਮ ਕਰਨ ਦੇ।
ਹਾਂ, ਲੌਬੀ ਛੋਟੀ ਸੀ। ਹਾਂ ਹਾਂ
ਹਾਂਜੀ ਹਾਂਜੀ, ਉਹਨੂੰ ਕੀ ਕੀਤਾ ਸੀ, ਜਿਹੜੇ ਪੁਰਾਣੇ ਘਰ ਨੂੰ ਜਮਾਂ ਮੋਡੀਫਿਕੇਸ਼ਨ ਕਰਕੇ, ਜਿਵੇਂ ਇਹ ਏਰੀਆ ਇਹਦੇ ਵਿੱਚ ਇਨਕਲੂਡ ਨਹੀਂ ਸੀਗਾ, ਇਹ ਏਰੀਆ ਇੱਕ ਘਰ ਤੋਂ ਵੱਖਰਾ ਪਾਰਟ ਸੀਗਾ, ਉਹਨੂੰ ਅਸੀਂ ਇਹਦੇ ਵਿੱਚ ਇਨਕਲੂਡ ਕਰਕੇ ਤੇ ਇਹਦਾ ਇੱਕ ਪ੍ਰੋਪਰ ਏਰੀਆ ਬਣਾ ਕੇ ਅਸੀਂ ਇਹਨੂੰ ਡਰਾਇੰਗ ਰੂਮ ਵੀ ਇਹਨੂੰ ਇੱਕ ਏਰੀਆ ਕਨਵਰਟ ਕੀਤਾ।
ਹੂੰ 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 ਅੱਛਾ ਜੀ ਜੀ। ਇੱਕ ਇੱਕ ਮੈਨੂੰ ਐਂ ਗੱਲ ਦੱਸ ਵੀ ਇਹ ਗੱਲ ਦਾ ਕੋਈ ਰੀਜ਼ਨ ਹੈ ਜਿਹੜਾ ਕੋਈ ਵੀ ਜਿਵੇਂ ਮੰਨ ਕੇ ਚੱਲੋ ਜਦੋਂ ਆਪਾਂ drawing room, living room, kitchen, lobby, guest room, ਇਹ ਸਾਰੇ ਚੀਜ਼ਾਂ ਨੂੰ design ਕਰਦੇ ਆ, ਤਾਂ ਕੱਲਾ ਇਹਨੂੰ ਸੋਹਣਾ ਬਣਾਉਣਾ ਹੀ ਮਕਸਦ ਹੁੰਦਾ ਜਾਂ ਇਹਦੇ ਪਿੱਛੇ ਕੋਈ ਹੋਰ ਵੀ ਕੋਈ ਹੋਰ ਵੀ ਕੋਈ ਕਲਾ ਚੱਲ ਰਹੀ ਹੁੰਦੀ ਆ ਕਿ ਯਾਰ ਇਹਨੂੰ ਮੈਂ ਐਵੇਂ ਦਾ ਬਣਾਉਣਾ, ਆਹ ਬੰਦਾ ਇਸ ਫੀਲਡ ਦਾ, ਇਹਦਾ ਮਕਾਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਐਵੇਂ ਵੀ ਕੁਝ ਹੁੰਦਾ?
ਹਾਂਜੀ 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 ਜੀ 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 ਹਾਂਜੀ ਹਾਂਜੀ ਹਾਂਜੀ। ਨਹੀਂ, ਜ਼ਰੂਰ ਹੁੰਦਾ ਜੀ।
ਹੈਂ?
ਦੇਖੋ, ਘਰ ਇਕੱਲਾ ਇਹ ਨਹੀਂ ਹੁੰਦਾ ਕਿ ਆਪਾਂ ਸੋਹਣਾ ਦੇਖੀ ਜਾਈਏ, ਕਿਉਂਕਿ ਘਰ ਜਿਹਦੇ ਜਿਨ੍ਹਾਂ ਨੇ ਘਰ ਪਰਿਵਾਰ ਨੇ ਰਹਿਣਾ, ਉਹ ਉਸ ਘਰ 'ਚ ਰਹਿ ਕੇ ਖੁਸ਼ ਹੁੰਦੇ ਆ ਜਾਂ ਨਹੀਂ ਹੁੰਦੇ।
ਹਾਂ। ਹੂੰ
ਜਿਵੇਂ ਮੰਨ ਲਓ ਆਪਾਂ ਆਪਾਂ ਡਰਾਇੰਗ ਰੂਮ 'ਚ ਖੜ੍ਹੇ ਹਾਂ ਹੁਣ, ਡਰਾਇੰਗ ਰੂਮ 'ਚ ਹੁਣ ਆਪਣੇ ਕੋਲੇ ਗੈਸਟ ਆ ਜਾਂਦੇ ਆ ਜਾਂ ਆਪਾਂ ਖੁਦ ਹੀ ਆਪਦਾ ਇੱਕ ਸਪੇਅਰ ਟਾਈਮ ਇੱਥੇ ਸਪੈਂਡ ਕਰਨਾ, ਤਾਂ ਉਹਦੇ ਨਾਲ ਕੀ ਹੁੰਦਾ ਕਿ ਆਪਾਂ ਨੂੰ ਆਪ ਨੂੰ ਇੱਕ ਫੀਲ ਆਉਣਾ ਚਾਹੀਦਾ ਕਿ ਆਪਾਂ ਰਿਲੈਕਸ ਕਿੰਨੇ ਕੁ ਹੁੰਦੇ ਹਾਂ ਇੱਥੇ ਬੈਠ ਕੇ, ਕਿੰਨਾ ਕੁ ਆਪਾਂ ਨੂੰ ਇਸ ਚੀਜ਼ ਦੇ ਵਿੱਚ ਇਨਵਾਇਰਮੈਂਟ 'ਚ ਆਪਾਂ ਖੁਸ਼ ਕਿੰਨੇ ਕੁ ਹੈਗੇ ਆ।
ਹੂੰ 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 ਹੂੰ
ਕਿਉਂਕਿ ਆਪਾਂ ਡਰਾਇੰਗ ਰੂਮ ਦੇ ਵਿੱਚ ਬੈਠਦੇ ਹਾਂ, ਇਸ ਏਰੀਆ ਦੇ ਵਿੱਚ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਬੈੱਡਰੂਮ 'ਚ ਨਹੀਂ ਬੈਠਣਾ, ਆਪਾਂ ਨੂੰ ਸ਼ਾਂਤੀ ਚਾਹੀਦੀ ਹੈ, ਤਾਂ ਆਪਾਂ ਜਮਾਂ ਉੱਥੇ ਆ ਕੇ ਉਸ ਸਿਚੁਏਸ਼ਨ 'ਤੇ ਬੈਠਦੇ ਜਿੱਥੇ ਆਪਣਾ ਮਨ ਕੀ ਹੈ ਪੂਰਾ ਸ਼ਾਂਤ ਹੋ ਕੇ ਵੀ ਆਪਾਂ ਆਰਾਮ ਨਾਲ ਬੈਠ ਸਕੀਏ, ਜਾਂ ਕੋਈ ਆਪਣੇ ਨਾਲ ਕੋਈ।
ਹੂੰ ਹੂੰ ਸਾਡੇ ਮਹਿਮਾਨ ਤੇ ਪੋਜ਼ਿਟਿਵ ਪ੍ਰਭਾਵ ਪਵੇ।
ਹਾਂਜੀ ਹਾਂਜੀ ਹਾਂਜੀ। ਤੇ ਮ
ਹੂੰ ਤਾਂ ਉਹ ਉਹ ਇੱਥੋਂ ਦਾ ਇੰਟੀਰੀਅਰ ਪ੍ਰਭਾਵ ਪਾਊਗਾ।
ਉਹ ਪਾਉਂਦਾ ਜੀ, ਕਿਉਂਕਿ ਦੇਖੋ ਇਹਦੇ ਵਿੱਚ ਸਾਰੀਆਂ ਗੱਲਾਂ ਕੈਲਕੂਲੇਟ ਹੁੰਦੀਆਂ ਨੇ।
ਹੂੰ ਜੀ।
ਇਕੱਲਾ ਤੁਸੀਂ ਇਹ ਨਹੀਂ ਕਹਿ ਸਕਦੇ ਆਪਾਂ ਲੱਕੜ ਹੀ ਲੱਕੜ ਲਾ ਕੇ ਕਿਸੇ ਨੂੰ ਖੁਸ਼ ਕਰੀ ਚੱਲੀਏ।
ਹੂੰ ਹਾਂ
ਦੇਖੋ, ਲਾਈਟਾਂ ਵੀ ਆਪਾਂ ਲਾਈਆਂ, ਉਸ ਹਿਸਾਬ ਨਾਲ ਲਾਈਦਾ ਕਿ ਇੰਨਾ ਕੁ ਇਨਵਾਇਰਮੈਂਟ ਸੋਬਰ ਬਣੇ ਕਿ ਅਗਲੇ ਦਾ ਮਾਈਂਡ ਜਿਹੜਾ ਉਹ ਖਰਾਬ ਨਾ ਹੋਵੇ, ਇੱਥੇ ਬੈਠ ਕੇ ਖਿਜੇ ਨਾ।
ਹਾਂ ਜੇ ਜੇ ਇਹਦਾ ਮਤਲਬ ਜਿਹੜਾ ਇਹ ਤਾਂ ਹੋ ਗਿਆ ਮਹਿਮਾਨ ਤੇ ਪ੍ਰਭਾਵ ਹਨਾ, ਵੀ ਜਾਂ ਮਹਿਮਾਨ ਕੋਲੇ ਬੈਠਣ ਦਾ।
ਹਾਂਜੀ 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 ਹਾਂਜੀ
ਜਦੋਂ ਆਪਾਂ ਇੱਕ ਬੈੱਡਰੂਮ ਨੂੰ design ਕਰਦੇ ਹਾਂ ਤਾਂ ਜਿਹੜਾ ਇਹ ਪੀਓਪੀ ਆ ਉਦਾਂ ਹੀ design ਚੱਕ ਲਿਆ ਜਾਂਦਾ ਜਾਂ ਇਹਦੇ 'ਚ ਵੀ ਪ੍ਰਭਾਵ ਆ, ਇੱਥੇ ਬੰਦੇ ਨੇ ਸੌਣਾ ਤਾਂ ਇਹ ਇੱਥੇ ਵੀ ਇਹ ਚੀਜ਼ ਦਾ design ਦਾ ਕੋਈ ਪ੍ਰਭਾਵ ਹੁੰਦਾ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਨਹੀਂ ਜੀ, ਸਾਰੀ ਇਹੀ ਚੀਜ਼ਾਂ ਨੂੰ ਆਪਾਂ ਮੇਨ ਮੈਟਰ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਥੇ ਪੈਣਾ, ਪਹਿਲੀ ਗੱਲ ਤਾਂ ਫੈਮਿਲੀ ਮੈਂਬਰ ਦੇ ਅਕੋਰਡਿੰਗ ਹੁੰਦਾ ਕਿ ਕਿਹੜੇ ਇਸ ਰੂਮ ਦੇ ਵਿੱਚ ਕਿਹਨੇ ਰਹਿਣਾ, ਕਿਹੜੇ ਏਜ ਦੇ ਬੰਦੇ ਨੇ ਰਹਿਣਾ, ਉਹਦਾ ਕਲਰ ਕੰਬੀਨੇਸ਼ਨ ਉਹਦੇ ਏਜ ਦੇ ਅਕੋਰਡਿੰਗ ਹੁੰਦਾ।
ਜੀ? ਕਿਹੜੀ ਏਜ ਦੇ ਬੰਦੇ ਨੇ ਪੈਣਾ? ਹੂੰ
ਇਹ ਨਹੀਂ ਹੈਗਾ ਕਿ ਜੇ ਮੰਨ ਲਓ ਯੰਗ ਜਨਰੇਸ਼ਨ ਨੇ ਰਹਿਣਾ ਤਾਂ ਆਪਾਂ ਉਹਨਾਂ ਨੂੰ ਉੱਦਾਂ ਦੀ ਕਲਰ ਦਈਏ ਕਿ ਉਹ ਉਹਨਾਂ ਨੂੰ ਲੱਗੇ ਕਿ ਅਸੀਂ ਬਜ਼ੁਰਗ ਹਾਂ, ਅਤੇ ਉਹ ਆਪਾਂ ਉਸ ਹਿਸਾਬ ਨਾਲ ਹੀ ਕਲਰ ਦਿੰਦੇ ਹਾਂ ਕਿ ਉਹਨਾਂ ਨੂੰ ਇਹ ਫੀਲ ਹੋਵੇ ਕਿ ਅਸੀਂ ਯੰਗ ਹੈਗੇ ਹਾਂ, ਅਤੇ ਸਾਨੂੰ ਉਸ ਚੀਜ਼ ਦੇ ਮਾਡਰਨ ਤਰੀਕੇ ਨਾਲ ਕਲਰ ਕੰਬੀਨੇਸ਼ਨ ਦਈਏ।
ਹੂੰ ਹੂੰ ਹੂੰ
ਲਾਈਟਾਂ ਦੀ ਜਿਵੇਂ ਆਪਾਂ ਹੁਣ ਇਹਦੇ ਵਿੱਚ ਗੱਲ ਕਰਦੇ ਹਾਂ, ਜੇ ਹੁਣ ਮੰਨ ਲਓ ਇੱਥੇ ਕਿਸੇ ਆਪਾਂ ਰੈਸਟ ਕਰਨੀ ਹੈ ਅਤੇ ਆਪਾਂ ਇਹ ਨਹੀਂ ਕਿ ਲਾਈਟਾਂ ਉਹਨਾਂ ਦੇ ਸੌਣ ਲੱਗੇ ਅੱਖਾਂ 'ਚ ਵੱਜਣਗੀਆਂ।
ਹੂੰ ਹੂੰ
ਇਹ ਚੀਜ਼ ਸਾਰਿਆਂ ਨਾਲੋਂ ਮੇਨ ਆਪਾਂ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹਾਂ ਕਿ ਸੌਣ ਵੇਲੇ ਆਪਾਂ ਨੂੰ ਕਈ ਵਾਰੀ ਆਪਾਂ ਨੂੰ ਲਾਈਟ ਛੱਡਣੀ ਪੈਂਦੀ, ਇੱਕੋ ਦਮ ਅੱਖਾਂ 'ਚ ਵੱਜਦੀ ਹੈ, ਕਿ ਉਹਦੇ ਨਾਲ ਕੀ ਹੁੰਦਾ ਬੰਦਾ ਥੋੜ੍ਹਾ ਜਿਹਾ ਡਿਸਟਰੈਕਟ ਹੁੰਦਾ ਅਤੇ ਉਸ ਚੀਜ਼ ਉਹ ਮਤਲਬ ਆਪਣੀ ਨੀਂਦ ਨੂੰ ਵੀ ਖਰਾਬ ਕਰਦਾ ਜਾਂ ਆਪਾਂ ਨੂੰ ਇੱਕੋ ਦਮ ਉੱਠਣ ਵੇਲੇ ਵੀ ਪ੍ਰੋਬਲਮ ਦਿੰਦਾ।
ਹੂੰ ਹੂੰ ਪਰਦਾ ਕਿੱਧਰ ਰੱਖਣਾ, ਸੁੱਚਾਂ ਕਿੱਧਰ ਰੱਖਣੀਆਂ, ਖਿੜਕੀ ਕਿੱਧਰ ਹੋਣੀ ਚਾਹੀਦੀ ਆ, ਹਨਾ?
ਹਾਂਜੀ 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 ਹਾਂਜੀ। ਇਹ ਚੀਜ਼ਾਂ ਜਿਵੇਂ ਮੰਨ ਲਓ ਹੁਣ ਆਪਾਂ ਸਾਰੀ ਫੈਸਿਲਿਟੀ ਤਕਰੀਬਨ ਇੱਥੇ ਦਿੱਤੀ ਹੋਈ ਹੈ, ਕੰਟਰੋਲ ਇੱਥੇ ਕੀਤਾ ਹੋਇਆ ਕਿ ਬੰਦੇ ਨੂੰ ਉੱਠ ਕੇ ਉੱਥੇ ਨਾ ਜਾਣਾ ਪਵੇ, ਉਹ ਇੱਥੋਂ ਹੀ ਸਾਰਾ, ਇਹ ਨਹੀਂ ਕਿ ਇੱਕ ਪਾਸੇ ਦਿੱਤਾ, ਕੰਟਰੋਲ ਦੋਨੋਂ ਪਾਸੇ ਹੈਗਾ।
ਹੂੰ ਹੂੰ ਵੀ ਫੋਨ ਫਾਨ ਚਾਰਜ ਤੇ ਲਾਉਣਾ।
ਫੋਨ ਵੀ ਚਾਰਜ ਲਾਉਣਾ ਜੀ, ਜੇ ਮੰਨ ਲਓ ਦੂਸਰਾ ਬੰਦਾ ਉਧਰ ਦੂਸਰੀ ਸਾਈਡ ਪਿਆ ਤਾਂ ਉਹ ਵੀ ਕੰਟਰੋਲ ਕਰ ਸਕੇ। ਪੱਖੇ ਨੂੰ ਉਧਰੋਂ ਵੀ ਕੰਟਰੋਲ ਕਰ ਸਕਦੇ ਹਾਂ, ਇੱਧਰੋਂ ਵੀ ਕੰਟਰੋਲ ਕਰ ਸਕਦੇ ਹਾਂ।
ਹੂੰ ਅੱਛਾ, ਇਧਰੋਂ ਵੀ ਕਰ ਸਕਦੇ।
ਹਾਂਜੀ ਹਾਂਜੀ, ਦੋਵੇਂ ਪਾਸਿਓਂ ਹੋ ਜਾਂਦਾ।
ਹੂੰ ਹੂੰ
ਬਾਕੀ ਆਪਾਂ ਇੱਧਰੋਂ ਬਾਥਰੂਮ ਵਗੈਰਾ ਵੀ ਦੇਖ ਸਕਦੇ ਹਾਂ।
ਜੀ
ਹੁਣ ਜਿਵੇਂ ਬਾਥਰੂਮ ਵਗੈਰਾ ਦੀ ਆਪਾਂ ਅਗਰ ਗੱਲ ਕਰੀਏ, ਆ ਇਹਨਾਂ ਦੇ ਮਤਲਬ ਆਪਣੀ ਡਰੈਸਿੰਗ ਬਣੀ ਹੋਈ ਹੈ ਸਾਰੀ, ਤੇ ਇਹ ਵੀ ਜਿਵੇਂ ਸੋਬਰ ਕਲਰ ਆਪਾਂ ਜ਼ਿਆਦਾ ਯੂਜ਼ ਕਰਦੇ, ਸੋਬਰ ਕਲਰ ਯੂਜ਼ ਹੋਣ ਕੇ ਲੌਂਗ ਟਰਮ ਚੱਲਣ, ਇਹ ਨਹੀਂ ਅੱਕੇ ਨਾ।
ਜੀ ਜੀ ਹਾਂ, ਵੀ ਅੱਕੇ ਨਾ ਬੰਦਾ। ਹੂੰ
ਦੇਖੋ ਕਲਰ ਲਾਉਣ ਨੂੰ ਤਾਂ ਆਪਾਂ ਭੜਕੀਲੇ ਜਿੰਨੇ ਮਰਜ਼ੀ ਲਾ ਦਈਏ, ਪਰ ਇਹ ਹੁੰਦਾ ਕਿ ਦੋ ਦੋ ਮਹੀਨੇ ਤਿੰਨ ਮਹੀਨੇ ਆਪਾਂ ਉਸ ਚੀਜ਼ ਤੋਂ ਬਾਅਦ ਅੱਕ ਜਾਂਦੇ ਹਾਂ।
ਹੂੰ ਹੂੰ
ਹੁਣ ਜਿਵੇਂ ਆਹ ਵਾਸ਼ਰੂਮ ਹੈਗਾ, ਦੇਖੋ ਆਪਣੇ ਟਾਈਮ ਦੇ ਵਿੱਚ ਬਹੁਤ ਲੋਕ ਕਾਲੇ ਰੰਗ ਤੋਂ ਪਰਹੇਜ਼ ਕਰਦੇ ਆ।
ਜੀ ਹੂੰ ਹੂੰ
ਹਰੇਕ ਨੂੰ ਲੱਗਦਾ ਕਿ ਇਹਦੇ ਨਾਲ ਹਨੇਰਾ ਪੈ ਜਾਊਗਾ, ਜਾਂ ਇਹ ਕਹਿੰਦੇ ਆ ਵੀ ਚੰਗਾ ਨਹੀਂ ਹੁੰਦਾ।
ਹੂੰ ਹੂੰ
ਦੇਖੋ ਆਪਾਂ ਵਾਸਤੂ ਦੇ ਹਿਸਾਬ ਨਾਲ ਵੀ ਕੰਮ ਕਰਦੇ ਹਾਂ ਕਿ ਵਾਸਤੂ ਦੇ ਵਿੱਚ ਕਲਰ ਕੰਬੀਨੇਸ਼ਨ ਕਿੱਦਾਂ ਦਾ ਹੋਣਾ ਚਾਹੀਦਾ।
ਜੀ ਜੀ
ਹੁਣ ਆਹ ਬਲੈਕ ਰੰਗ ਦੇ ਵਿੱਚ ਤੇ ਕੰਬੀਨੇਸ਼ਨ ਮੈਚ ਕੀਤਾ ਹੋਇਆ, ਦੇਖੋ ਪੈਸੇ ਉਨੇ ਹੀ ਲੱਗ ਜਾਣੇ ਆ ਵਾਸ਼ਰੂਮ ਨੂੰ ਬਣਾਉਣ ਤੇ, ਪੈਸੇ ਉਨੇ ਹੀ ਲੱਗ ਜਾਣੇ ਆ, ਤੁਹਾਡਾ ਵੀਹ ਹਜ਼ਾਰ ਲੱਗ ਜਾ ਜਾਂ ਤੀਹ ਹਜ਼ਾਰ ਲੱਗਦਾ, ਬਟ ਸਾਡਾ ਕੰਮ ਕੀ ਆ, ਉਹਨੂੰ ਟਾਇਲ ਦੀ ਸਿਲੈਕਸ਼ਨ ਕਿੱਦਾਂ ਦੀ ਕਰਨੀ ਹੈ, ਉਹਦੇ ਨਾਲ ਤੁਹਾਡਾ ਆਊਟਪੁੱਟ ਵਧੀਆ ਆ ਜਾਂਦੀ ਆ।
ਜੀ ਹੂੰ ਜੀ।
ਹਾਂਜੀ
ਮਾੜਾ ਜਿਹਾ ਰਸੋਈ ਵਾਲੇ ਪਾਸੇ ਬਲਕਰਨ ਮਾਰ ਲਈਏ ਗੇੜਾ।
ਹਾਂਜੀ,
ਤੇ ਆ ਆ ਗਿਆ ਮਹਿਮਾਨਾਂ ਵਾਲਾ, ਜਿੱਥੇ ਆਪਾਂ ਖਾਣਾ ਖਵਾਉਂਦੇ ਆ।
ਦੇਖੋ ਇਹ ਆਪਣਾ ਆ ਗਿਆ ਲਿਵਿੰਗ ਆ ਗਿਆ ਜੀ, ਸਾਰਾ ਲਿਵਿੰਗ ਏਰੀਆ ਆ ਗਿਆ।
ਜੀ
ਇਹਦੇ ਨਾਲ ਹੀ ਓਪਨ ਦੇ ਵਿੱਚ ਕਿਚਨ ਹੈਗੀ ਹੈ, ਜਿਹੜਾ ਸਾਰਿਆਂ ਨਾਲੋਂ ਮੇਨ ਪਾਰਟ ਹੁੰਦਾ।
ਜੀ
ਦੇਖੋ ਅੱਜ ਕੱਲ੍ਹ ਘਰ 'ਚ ਲੇਡੀਜ਼ ਨੇ ਹੀ ਸਾਰਿਆਂ ਨਾਲੋਂ ਵੱਧ ਰਹਿਣਾ ਹੁੰਦਾ, ਜੇ ਉਹੀ ਚੀਜ਼ ਨਾ ਵਧੀਆ ਤਿਆਰ ਹੋਈ ਹੋਵੇ ਤਾਂ ਮੇਰੇ ਹਿਸਾਬ ਨਾਲ ਉਦੋਂ ਉਦੋਂ ਬਿਨਾਂ ਘਰ ਚੰਗਾ ਵੀ ਨਹੀਂ ਲੱਗਦਾ।
ਜੀ ਹਾਂ, ਉਹ ਸਜਾ ਕੇ ਜਿਹੜੀ ਲੇਡੀਜ਼ ਨੇ ਰੱਖਣਾ।
ਹਾਂਜੀ ਹਾਂਜੀ, ਦੇਖੋ ਇਹਦੇ ਵਿੱਚ ਜਿੰਨਾ ਵੀ ਕੰਮ ਕੀਤਾ ਉਹ ਪ੍ਰੋਪਰ ਇਹ ਹੈ ਕਿ ਜਿੰਨੀ ਕੁ ਚੀਜ਼ ਨੂੰ ਯੂਟੀਲਾਈਜ਼ ਆਪਾਂ ਕਰ ਸਕਦੇ ਹਾਂ ਘੱਟ ਸਪੇਸ ਦੇ ਵਿੱਚ।
ਹੂੰ
ਜਿਵੇਂ ਇਹਨਾਂ ਦੀ ਰਿਕੁਆਇਰਮੈਂਟ ਸੀਗੀ ਸਾਨੂੰ ਸੈਂਟਰ ਟੇਬਲ ਵੀ ਚਾਹੀਦਾ, ਸੈਂਟਰ ਟੇਬਲ ਵੀ ਉਸ ਹਿਸਾਬ ਨਾਲ ਉਸ ਚੀਜ਼ ਨਾਲ design ਕੀਤਾ, ਤੇ ਉਹਦੇ ਵਿੱਚ ਵੀ ਆਪਾਂ ਜਿੰਨੀ ਕਿ ਆਪਣਾ ਵਰਕਿੰਗ ਆਰਟਿਸਟ work ਕਰ ਸਕਦੇ ਹਾਂ ਅਸੀਂ ਉਹਦੇ ਵਿੱਚ work ਕੀਤਾ।
ਹੂੰ ਹੂੰ ਹਾਂ, ਬਾਕੀ ਕਲਰ ਕੰਬੀਨੇਸ਼ਨ ਇੱਥੇ ਵੀ ਬਹੁਤ ਸਿੰਪਲ ਰੱਖਿਆ ਵੀ ਜਿਹੜਾ ਮਤਲਬ ਅੱਜ ਤੋਂ ਪੰਦਰਾਂ ਸਾਲ ਨੂੰ, ਵੀਹ ਸਾਲ ਨੂੰ ਵੀ ਐਵੇਂ ਹੀ ਲੱਗੇ।
ਹਾਂਜੀ, ਇਹ ਐ ਨਹੀਂ ਹੈਗਾ ਕਿ ਤੁਸੀਂ ਮੰਨ ਕੇ ਚੱਲੋ ਗਿਆਰਾਂ ਸਾਲ ਬਾਰਾਂ ਸਾਲ ਬਾਅਦ ਤੁਸੀਂ ਕਹੋਗੇ ਮੈਨੂੰ ਉਹ ਭੜਕੀਲਾ ਲੱਗਣ ਲੱਗ ਗਿਆ ਜਾਂ ਗੰਦਾ ਹੋ ਗਿਆ ਜਾਂ ਇੱਦਾਂ।
ਹੂੰ
ਇਹ ਕਲਰ ਇੱਦਾਂ ਦੇ ਹੈਗੇ, ਜਦੋਂ ਤੁਸੀਂ ਇਹਨੂੰ ਸਾਫ਼ ਕਰੋਗੇ ਉੱਦਾਂ ਐਜ਼ it is ਹੀ ਰਹਿਣਗੇ ਤੇ ਸੋਬਰ ਹੀ ਰਹਿਣਗੇ, ਲਾਈਫ ਟਾਈਮ ਚੱਲਣ ਵਾਲੇ ਕਲਰ ਹੈਗੇ ਨੇ ਇਹ।
ਹਾਂ, ਆ ਜਾਓ, ਆ ਆ ਜਾਓ, ਥੋੜਾ ਜਿਹਾ ਇਧਰਲੇ ਪਾਸੇ ਲੈ ਜਾਓ, ਜ਼ਿਆਦਾ ਹਨਾ ਪੋਚੀ ਨਹੀਂ ਬੋਲਦੇ ਮਾਤਾ ਪਏ ਆ। ਆਪਾਂ ਇਧਰਲੇ ਪਾਸੇ, ਇਧਰਲੇ ਪਾਸੇ ਵੀ ਇੱਕ ਬੈਡਰੂਮ ਆ। ਇਹ ਸਾਰੇ ਦਾ ਸਾਰਾ ਪਹਿਲਾਂ ਪੁਰਾਣਾ ਘਰ ਸੀਗਾ।
ਇਹ ਜਮਾਂ ਮਤਲਬ ਬਿਲਕੁਲ ਪੁਰਾਣਾ ਘਰ ਹੈ।
ਹੂੰ
ਇਹਦੇ ਵਿੱਚ ਸਾਰੀ ਚੀਜ਼ ਸਟਾਰਟਿੰਗ ਤੋਂ ਮਤਲਬ ਰਿਪੇਅਰ work ਸਾਰਾ ਟੋਟਲੀ ਚੱਲਿਆ, ਫਰਨੀਚਰ ਪ੍ਰੋਪਰ ਦੁਬਾਰਾ ਸਾਰਾ ਰੈਡੀ ਹੋਇਆ।
ਹੂੰ ਹੂੰ
ਜਿਵੇਂ ਤੁਸੀਂ ਵੇਖ ਰਹੇ ਹੋ ਕਿ ਘਰ ਦੇ ਰੂਮ ਦੀ ਤੁਸੀਂ ਇੱਕ ਲੋਕੇਸ਼ਨ ਹੀ ਦੇਖ ਰਹੇ ਹੋ ਕਿ ਬੜਾ ਇੱਕ ਜੇ ਸਕੇਅਰ ਆਪਾਂ ਕਹਿ ਦਿੰਦੇ ਹਾਂ ਰੂਮ ਮੋਸਟਲੀ ਆਪਾਂ ਦੇਖੇ ਆ, ਤਾਂ ਇਹਨੂੰ ਤੁਸੀਂ ਇਹ ਦੇਖੋ ਕਿੰਨੇ ਤਰੀਕੇ ਨਾਲ ਮਤਲਬ ਮੈਨੇਜ ਕੀਤਾ ਹੋਇਆ, ਪ੍ਰੋਪਰ ਬੈੱਡਰੂਮ ਬੈੱਡ ਕਿੱਥੇ ਲੱਗਿਆ ਹੋਇਆ, ਜਿੱਥੇ ਆਪਾਂ ਨੂੰ ਕਬਰਡ ਚਾਹੀਦੀ ਆ, ਉਹ ਚੀਜ਼ ਨੂੰ ਯੂਟੀਲਾਈਜ਼ ਪ੍ਰੋਪਰ ਕੀਤਾ ਹੋਇਆ।
ਹੂੰ ਹੂੰ
ਇਹ ਨਹੀਂ ਕਿ ਜਗ੍ਹਾ ਆਪਾਂ ਵੇਸਟ ਕਰ ਦਈਏ ਵੀ ਆਪਾਂ ਖਰਾਬ ਕਰ ਦਈਏ,
ਬਾਈ ਚਾਂਸ ਕਿਸੇ ਬੰਦੇ ਦੇ ਮਕਾਨ 'ਚ ਕਮਰੇ ਉਸ ਹਿਸਾਬ ਨਾਲ ਪਏ ਹੋਏ ਆ ਤਾਂ ਉਹਨੂੰ ਉਸੇ ਹਿਸਾਬ ਨਾਲ ਹੀ ਵਰਤ ਲਿਆ,
ਉਹਨਾਂ ਕੀ ਆਪਾਂ ਉਸ ਨੂੰ ਉਵੇਂ ਢਾਲ ਦਈਦਾ।
ਵੀ ਦੇਖਣ ਨਾਲ ਨੂੰ ਐਵੇਂ ਲੱਗੇ ਕਿ ਇਹ ਤਾਂ ਅਸਲ ਦੇ ਵਿੱਚ design ਹੀ ਕੀਤਾ, ਵੀ ਅਸਲ ਦੇ ਵਿੱਚ ਕੀ ਆ ਕਿ ਉਹ ਉਸੇ ਤਰ੍ਹਾਂ ਦਾ ਨੈਚੁਰਲ ਹੀ ਸੀਗਾ, ਆਪਾਂ ਉਹਨੂੰ ਵਰਤ ਕੇ ਬਣਾ ਲਿਆ।
ਹਾਂਜੀ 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 ਜੀ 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 ਹਾਂਜੀ ਹਾਂਜੀ ਹਾਂਜੀ।
ਹੂੰ
ਇਹ ਨਹੀਂ ਕਿ ਆਪਾਂ ਉਹਦੇ ਤੇ ਪੈਸਾ ਇਨਵੈਸਟ ਕਰੀ ਚੱਲੀਏ ਪਰ ਚੀਜ਼ ਕੋਈ ਬਣੇ ਨਾ, ਤੇ ਇਹ ਵੀ ਨਹੀਂ ਹੈਗਾ ਕਿ ਆਪਾਂ ਸਾਰੀ ਲੱਕੜ ਲਾ ਦਈਏ ਤਾਂ ਉਹੀ ਸ਼ੋਅ ਆਫ ਕਰੀ ਚੱਲੀਏ।
ਹੂੰ ਜੀ ਹਾਂ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਤੁਹਾਡਾ ਪੁਰਾਣਾ ਮਕਾਨ ਆ ਤਾਂ ਤੁਹਾਡਾ ਪੁਰਾਣਾ ਮਕਾਨ ਤੁਹਾਨੂੰ ਲੱਗਦਾ ਕਿ ਮੈਨੂੰ ਇਹਨੂੰ ਅੰਦਰਲੇ ਪਾਸਿਓਂ ਕਰਾ ਲੈਣਾ ਚਾਹੀਦਾ, ਪਰ ਮੇਰੇ ਜਿਹੜੀ ਪਿਓ ਦਾਦਿਆਂ ਵਾਲੀ ਚੀਜ਼ ਉਹ ਵੀ ਬਣੀ ਰਵੇ ਤੇ ਮੈਂ ਨਵੇਂ 'ਚ ਵੀ ਐਂਟਰ ਕਰ ਜਾਂ, ਤਾਂ ਤੁਹਾਡੇ ਤੋਂ ਉਹ ਬੰਦਾ ਰੈਨੋਵੇਟ ਕਰਵਾ ਸਕਦਾ, ਉਹਦੀ ਡਿਜ਼ਾਈਨਿੰਗ ਕਰਵਾ ਸਕਦਾ, ਹਨਾ?
ਹਾਂਜੀ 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 ਕਰਵਾ ਸਕਦਾ ਜੀ। ਹਾਂਜੀ ਹਾਂਜੀ ਹਾਂਜੀ। ਜਿਵੇਂ ਹੁਣ ਮੰਨ ਲਓ ਇਹ ਇਸ ਏਰੀਏ ਦਾ ਹੈਗਾ, ਇਹਦੀ ਛੱਤ ਬਿਲਕੁਲ ਨੌ ਫੁੱਟ ਤੇ ਸੀਗੀ ਜੀ।
ਹੂੰ ਹੂੰ
ਅਸੀਂ ਇਸੇ ਦੀ ਛੱਤ ਨੂੰ ਇਹ ਕਿ ਕਿਉਂਕਿ ਅਸੀਂ ਡਾਊਨ ਸੀਲਿੰਗ ਵੀ ਕਰਨੀ ਸੀ ਤੇ ਸਾਡੇ ਅੱਗੇ ਚੈਲੰਜ ਇਹ ਸੀਗਾ ਕਿ ਇਹਨੂੰ ਹੁਣ ਵਰਕਿੰਗ ਕਿੱਦਾਂ ਕਰੀਏ, ਜੇ ਉਸ ਤੋਂ ਬਾਅਦ ਪੀਓਪੀ ਵੀ ਥੱਲੇ ਕਰਦੇ ਹਾਂ ਤਾਂ ਲੈਵਲ ਬਹੁਤ ਡਾਊਨ ਆ ਜਾਂਦਾ।
ਹੂੰ ਹੂੰ
ਫਿਰ ਅਸੀਂ ਇਸੇ ਰੂਮ ਦੀ ਛੱਤ ਨੂੰ ਗਿਆਰਾਂ ਫੁੱਟ ਤੇ ਕੀਤਾ ਜੀ।
ਚੱਕਤਾ।
ਹਾਂਜੀ ਹਾਂਜੀ।
ਹਾਂ
ਤੇ ਉਹਦੇ ਨਾਲ ਕੀ ਆ, ਇਹ ਏਰੀਆ ਵੀ ਖੁੱਲ੍ਹਾ ਹੋ ਗਿਆ ਥੋੜ੍ਹਾ ਜਿਹਾ।
ਹਾਂ, ਅਸੀਂ ਹੋਰ ਆਪਾਂ ਹੋਰ ਵੀ ਕੰਮ। ਫਰੀਦਕੋਟ ਦੇ ਵਿੱਚ ਹੀ ਇੱਕ ਬਾਈ ਹੁਣਾਂ ਨੇ restaurant ਆ ਜਿਹੜਾ ਉਹਨੂੰ design ਕੀਤਾ, ਇਹਦਾ interior design ਕੀਤਾ ਬਾਈ ਹੁਣਾਂ ਨੇ। ਜਦੋਂ ਬਾਈ ਬਲਕਰਨ ਕਿਸੇ ਵੀ restaurant ਦਾ ਆਪਾਂ ਕੋਈ ਖਾਣ ਪੀਣ ਵਾਲੀ ਚੀਜ਼ ਦਾ ਆਪਾਂ design ਕਰਦੇ ਆ, ਉਦੋਂ ਕੀ ਰਹਿੰਦਾ ਦਿਮਾਗ ਦੇ ਵਿੱਚ?
ਹਾਂਜੀ ਹਾਂਜੀ ਜੀ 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 ਜੀ।
ਕੋਈ ਹੈਗਾ ਇਹਦੇ ਪਿੱਛੇ ਵੀ ਕੋਈ ਹੈਗਾ ਲੌਜਿਕ ਜਾਂ ਬਸ ਉਦਾਂ ਹੀ ਦੇਖਣਾ ਹੁੰਦਾ ਕਿ ਸੋਹਣਾ ਜਿਹਾ ਲੱਗੇ?
ਨਹੀਂ, ਇਹਦੇ ਵਿੱਚ ਪਿੱਛੇ ਵੀ ਦੇਖੋ ਰੀਜ਼ਨ, ਹਰੇਕ ਚੀਜ਼ ਨੂੰ ਬਣਾਉਣ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ ਹੀ ਹੈ ਜੀ, ਹੈ ਨਾ।
ਹਾਂ
ਜਿਵੇਂ ਮੰਨ ਲਓ ਅਸੀਂ ਫੂਡ ਲਾਈਨ ਦੇ ਵਿੱਚ ਕੋਈ ਕੰਸੈਪਟ ਰੈਡੀ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਹੁੰਦਾ ਕਿ ਉਹਦੇ ਕਲਰ ਅਕੋਰਡਿੰਗ ਟੂ ਫੂਡ ਹੀ ਹੁੰਦੇ ਆ।
ਹਾਂ
ਜਿਵੇਂ ਮੰਨ ਲਓ ਜਿਵੇਂ ਚੇਅਰਸ ਦੇਖ ਰਹੇ ਹਾਂ ਜਾਂ ਕੋਈ ਸੋਫਾ ਦੇਖ ਰਹੇ ਹਾਂ, ਉਹ ਦੇਖੋ ਇਹ ਕਲਰ ਆਪਾਂ ਨੂੰ ਇੱਕ ਫਰੂਟ ਜਾਂ ਵੈਜੀਟੇਬਲਸ ਦੇ ਹੀ ਦਿਖ ਰਹੇ ਆ। ਇਹ ਇਹ ਚੀਜ਼ਾਂ ਆਪਾਂ ਨੂੰ ਦਿਖਾਉਂਦੀਆਂ ਕਿ ਆਪਾਂ ਕੀ ਚੀਜ਼ ਖਾਣ ਦੇ ਵਿੱਚ ਆਪਾਂ ਆਰਡਰ ਕਰ ਰਹੇ ਹਾਂ ਜਾਂ ਕੀ ਹੈਗਾ।
ਹੂੰ ਹੂੰ
ਜਿਵੇਂ ਮੰਨ ਲਓ ਕਈ ਵਾਰੀ ਕੈਪਸੀਕਮ ਹੈਗਾ, ਕੈਪਸੀਕਮ ਦਾ ਕਲਰ ਹੈਗਾ ਇਹਦਾ, ਇਹ ਚੀਜ਼ਾਂ ਮਤਲਬ ਫੂਡ ਲਾਈਨ ਦੇ ਅਕੋਰਡਿੰਗ ਹੀ ਉਸ ਚੀਜ਼ ਨੂੰ ਆਪਾਂ ਕਲਰ ਕੰਬੀਨੇਸ਼ਨ ਚੈੱਕ ਕਰਦੇ ਹਾਂ।
ਹਾਂ
ਅਤੇ ਸਟੱਡੀ ਹੈ ਜੀ, ਪ੍ਰੋਪਰ ਸਟੱਡੀ ਹੈ ਕਿ ਕਸਟਮਰ ਦੇ ਮਾਈਂਡ ਕਿੱਦਾਂ ਹਿੱਟ ਹੁੰਦਾ, ਕਿ ਉਹਨੂੰ ਕਈ ਵਾਰੀ ਦੇਖੋ ਕਲਰ ਵੇਖ ਕੇ ਹੀ ਭੁੱਖ ਲੱਗਦੀ ਆ, ਉਹਦੇ ਅਕੋਰਡਿੰਗ ਹੀ ਉਹਨੂੰ ਭੁੱਖ ਲੱਗਣੀ ਆ ਜੇ ਜਿੱਦਾਂ ਦੇ ਆਪਾਂ ਕਲਰ ਦੇਖਾਂਗੇ।
ਠੀਕ ਹੈ, ਮਤਲਬ ਇਹ ਇੱਕ ਬਕਾਇਦਾ ਸਟੱਡੀ ਆ ਆਪਾਂ ਕਹਿ ਸਕਦੇ। ਹਾਂ ਹੂੰ ਹੂੰ
ਦੇਖੋ ਇਹ ਕਲਰ ਥਿਊਰੀਆਂ ਹੁੰਦੀਆਂ ਜਿਨ੍ਹਾਂ ਨੂੰ ਵੇਖ ਕੇ ਹੀ ਅੱਗੇ design ਬਣਦੇ ਆ।
ਵੀ ਮਤਲਬ ਇਹ ਵੀ ਇੱਕ ਸਟੱਡੀ ਆ ਬਹੁਤ ਵੱਡੀ, ਮਤਲਬ ਇੱਕ ਥਿਊਰੀ ਆ ਵੀ ਜਿਹਦੇ ਨਾਲ ਆਪਾਂ ਕਲਰਾਂ ਦੇ ਨਾਲ ਆਪਾਂ ਖੇਡ ਸਕਦੇ ਆ, ਹਨਾ?
ਹਾਂਜੀ ਹਾਂਜੀ ਖੇਡਣਾ, ਹਾਂਜੀ। ਦੇਖੋ ਆਟੋਮੈਟਿਕਲੀ ਇਹ ਦੇਖੋ ਜੇ ਤੁਹਾਨੂੰ ਕਲਰ ਦੀ ਨੌਲੇਜ ਹੈਗੀ ਆ ਵੀ ਤੁਹਾਨੂੰ ਇਹ ਪਤਾ ਕਿ ਇਹ ਇਹ ਕਲਰ ਨਾਲ ਕਸਟਮਰ ਦਾ ਮਾਈਂਡ ਹਿੱਟ ਹੋਣਾ, ਜਾਂ ਕਸਟਮਰ ਨੂੰ ਇੱਥੇ ਬੈਠੇ ਭੁੱਖ ਲੱਗਣੀ ਹੈ, ਜਾਂ ਕਸਟਮਰ ਨੂੰ ਇਹ ਇੱਥੇ ਬੈਠ ਕੇ ਖਾਣ 'ਚ ਆਨੰਦ ਆ ਰਿਹਾ, ਤਾਂ ਉਹ ਚੀਜ਼ ਆਟੋਮੈਟਿਕਲੀ ਦੇਖੋ ਬਿਜ਼ਨਸ ਵੀ ਪ੍ਰਮੋਟ ਹੁੰਦਾ ਜੀ ਕਸਟਮਰ ਦਾ, ਤੇ ਜਿਹੜਾ ਬੰਦਾ ਇੱਥੇ ਆ ਕੇ ਫੂਡ ਕੋਈ ਖਾਊਗਾ ਉਹ ਰਿਲੈਕਸ ਹੋਊਗਾ ਇੱਥੇ ਆ ਕੇ, ਹੈ ਨਾ।
ਹਾਂ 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 ਹੂੰ ਇਹ ਇਹ ਉਦੋਂ ਤੁਸੀਂ ਮਤਲਬ ਉਦੋਂ ਬਾਹਰ ਸੀਗੇ ਜਦੋਂ ਇਹਨਾਂ ਨਾਲ ਹੁੰਦਾ ਤੁਹਾਡਾ ਤੁਹਾਡਾ ਸੰਪਰਕ ਹੁੰਦਾ?
ਉਹ ਆ ਜਦੋਂ ਇਹ design ਕੀਤਾ ਸੀਗਾ ਜੀ, ਉਦੋਂ ਮੈਂ ਇੱਥੇ ਹੀ ਸੀਗਾ, ਉਦੋਂ ਮੈਂ ਦੁਬਈ ਤੋਂ ਆਇਆ ਸੀਗਾ ਹਜੇ, ਤੇ ਜਿਹੜਾ ਇਹਦਾ ਕਨਸੈਪਟ ਲੈ ਕੇ ਆਏ ਸੀ ਉਹ ਫਸਟ ਟਾਈਮ ਆਪਾਂ ਹੀ ਫਰੀਦਕੋਟ ਦੇ ਵਿੱਚ ਲੈ ਕੇ ਆਏ ਸੀ, ਕਿਉਂਕਿ ਉਦੋਂ ਕਿਸੇ ਦੇ ਵੀ ਮਤਲਬ ਬਲੈਕ ਕਲਰ ਨਹੀਂ ਹੁੰਦਾ ਸੀਗਾ restaurant ਦੇ ਵਿੱਚ, ਤੇ ਫਰੀਦਕੋਟ ਦਾ ਫਸਟ ਬਲੈਕ ਕਲਰ ਮੈਂ ਹੀ ਇੱਥੇ ਪੁੱਟ ਕੀਤਾ ਸੀਗਾ, ਮਤਲਬ ਹੋਰ ਕਿਸੇ ਨੇ ਬਲੈਕ ਕਲਰ ਅੱਜ ਤੱਕ ਇੱਥੇ ਲਿਆਂਦਾ ਨਹੀਂ ਸੀਗਾ।
ਹਾਂ ਹੂੰ ਹੂੰ ਹਾਂ
ਤੇ ਜਿਹੜਾ ਓਪਨ ਸੀਲਿੰਗ ਕਨਸੈਪਟ ਹੈ ਜਿਹੜਾ, ਮਤਲਬ ਇਹ ਵੀ ਆਪਾਂ ਹੀ ਪਹਿਲਾਂ ਇੱਥੇ ਲਿਆਂਦਾ ਸੀਗਾ, ਕਿਉਂਕਿ ਕਿਉਂਕਿ ਜਦੋਂ ਅਸੀਂ ਬਾਹਰ work ਕੀਤਾ, ਦੁਬਈ work ਕੀਤਾ, ਉੱਥੇ ਦੇਖਦੇ ਸੀ restaurant ਸਾਰੇ ਓਪਨ ਹੁੰਦੇ ਸੀਗੇ, ਤੇ ਉਹਦੇ ਨਾਲ ਇੱਕ ਤਾਂ ਐਨਵਾਇਰਮੈਂਟ ਬੜਾ ਖੁੱਲ੍ਹਾ ਖੁੱਲ੍ਹਾ ਜਿਹਾ ਲੱਗਦਾ, ਇੱਕ ਉਹਦੀ ਲੁੱਕ ਜਿਹੜੀ ਆ ਉਹ ਹੋਰ ਵਧੀਆ ਨਿਕਲ ਕੇ ਆਉਂਦੀ ਹੈ ਉਹਦੇ ਨਾਲੋਂ।
ਜੀ ਹੂੰ ਹੂੰ ਠੀਕ ਹੈ।
ਹਾਂਜੀ ਹਾਂਜੀ
ਜਿਹੜਾ ਕੰਮ ਤੁਸੀਂ ਆਹ ਦੇਖ ਰਹੇ ਹੋ ਨਾ, ਇਹ ਕੰਮ ਨਾ ਬਾਈ ਪ੍ਰਗਟ ਸਿੰਘ ਹੋਣਾ ਦੀ ਕੋਠੀ ਹੈ ਜਿਹੜੀ ਹਜੇ ਇਨ ਪ੍ਰੋਸੈਸ ਆ। ਬਾਈ ਬਲਕਰਨ ਹੋਣੀ ਇੱਥੇ ਕੰਮ ਕਰ ਰਹੇ ਆ। ਆਪਾਂ ਮਿਲਦੇ ਆ, ਆਪਾਂ ਪਹਿਲਾਂ ਨਾ ਇਹਦੇ ਅੰਦਰੋਂ ਵੀ ਦਿਖਾਉਂਦੇ ਆ ਕਿ ਇਹ ਹਜੇ ਤੱਕ ਜਿਹੜਾ ਕੰਮ ਚੱਲ ਰਿਹਾ ਕਿਹੋ ਜਿਹਾ। ਆਹ ਕੰਮ ਸੱਜਣੋ ਇਨ ਪ੍ਰੋਸੈਸ ਆ, ਬਾਈ ਪ੍ਰਗਟ ਹੋਣਾ ਦੀ ਕੋਠੀ ਆ ਇਹ। ਤੇ ਆਹ ਜਿਹੜੀ ਪੂਰੀ ਲੌਬੀ ਬਣੀ ਹੋਈ ਆ ਬਲਕਰਨ,
ਹਾਂਜੀ ਹਾਂਜੀ।
ਇਹ ਕਿੰਨੇ ਚਿਰ ਦੇ ਵਿੱਚ ਕੰਪਲੀਟ ਹੋ ਜੂਗੀ ਸੁਣਿਆ ਇਹ?
ਇਹ ਇਹਨੂੰ ਹਜੇ ਲੱਗ ਜੇਗਾ ਜੀ ਤਕਰੀਬਨ ਮੰਨ ਕੇ ਚੱਲੋ ਸਾਲ ਦੇ ਨੇੜੇ ਤੇੜੇ ਹੋਰ ਲੱਗ ਜੇਗਾ, ਇੱਕ ਸਾਲ ਲੱਗ ਜੂਗਾ ਜੀ।
ਇੱਕ ਸਾਲ। ਇਹ ਕਿੱਥੋਂ ਦਾ design ਆ? ਜੇ ਮਤਲਬ ਇਹਨੂੰ ਆਪਾਂ ਥੋੜਾ ਜਿਹਾ ਇਹਦੇ ਟੱਚ ਦੀ ਗੱਲ ਕਰੀਏ ਤਾਂ ਇਹਨੂੰ ਇਹਨੂੰ ਆਪਾਂ
ਇਹ ਦੇਖੋ, ਇਹ ਆ ਜਾਂਦਾ ਕਲਾਸੀਕਲ ਤੇ ਥੋੜਾ ਜਿਹਾ ਮਾਡਰਨ ਆਪਾਂ ਕਹਿ ਸਕਦੇ ਹਾਂ, ਆਪਾਂ ਇਹਨੂੰ ਸੈਮੀ ਕਲਾਸੀਕਲ ਕਹਿ ਸਕਦੇ ਹਾਂ।
ਜੀ
ਇਹਦੇ ਵਿੱਚ ਆਪਾਂ ਕੁਛ ਕੁ ਚੀਜ਼ਾਂ ਜਿਵੇਂ ਕਲਾਸੀਕਲ ਕੀਤੀ ਹੋਈ ਹੈ, ਉੱਪਰ ਲੌਬੀ ਸਾਰੀ ਕਲਾਸੀਕਲ ਕੀਤੀ ਹੋਈ ਹੈ, ਤੇ ਜਿਹੜੀ ਅੰਦਰਲਾ ਏਰੀਆ ਜਿਵੇਂ ਆਪਣੇ ਐਂਟਰੀਆਂ ਵਗੈਰਾ ਹੋ ਗਈਆਂ, ਉਹ ਕਲਾਸੀਕਲ ਕੀਤੀਆਂ ਹੋਈਆਂ ਨੇ।
ਜੀ
ਥੋੜ੍ਹੇ ਜਿਹੇ ਜਿਵੇਂ ਸੀਲਿੰਗ ਦੇ ਵਿੱਚ ਜਿਹੜਾ ਡਾਊਨ ਸਾਈਡ ਏਰੀਆ ਹੈਗਾ ਉਹ ਸਾਰਾ ਮਾਡਰਨ ਕੀਤਾ ਹੋਇਆ।
ਜੀ ਜੀ
ਮਤਲਬ ਦੋਵੇਂ ਟੇਸਟ ਆਪਾਂ ਲੈ ਕੇ ਚੱਲਦੇ ਹਾਂ ਕਿ ਕੁਛ ਕੁ ਚੀਜ਼ਾਂ ਜਿਵੇਂ ਹੁਣ ਟਰੈਂਡ ਦੇ ਹਿਸਾਬ ਨਾਲ ਆਪਾਂ ਨੂੰ ਕਰਨੀਆਂ ਪੈਂਦੀਆਂ।
ਜੀ
ਕੋਠੀ ਦੇ ਜੇ ਆਊਟਰ ਲੁੱਕ ਵੇਖੀਏ, ਉਹਦੇ ਹਿਸਾਬ ਨਾਲ ਆਪਾਂ ਚੀਜ਼ਾਂ ਕਲਾਸੀਕਲ ਜ਼ਿਆਦਾ ਪ੍ਰੈਫਰ ਕਰ ਕੀਤੀਆਂ ਇਹਦੇ ਵਿੱਚ।
ਹੂੰ
ਜਿਹੜੀ ਇਹਦੀ ਰੇਲਿੰਗ ਆਉਣ ਦੇ ਟਾਈਮ ਲੱਗਣੀ ਹੈਗੀ ਆ, ਉਹ ਸਾਰੀ ਰੌਟ ਆਇਰਨ ਦੇ ਵਿੱਚ ਲੱਗਣੀ ਹੈਗੀ ਹੈ, ਕਲਾਸੀਕਲ ਲੱਗਣੀ ਹੈ, ਜਿਹੜੀ ਤਕਰੀਬਨ ਮਤਲਬ ਜਗਰਾ ਗੁੜਗਾਉਂ ਤੋਂ ਆਉਣੀ ਹੈ, ਸੌਰੀ ਗੁੜਗਾਉਂ ਤੋਂ ਆਊਗੀ, ਤੇ ਉਹ ਸਾਰੀ ਇਹਦੇ ਵਿੱਚ ਲੱਗਣੀ ਹੈਗੀ।
ਜੀ ਜੀ।
ਗੋਲਡਨ ਟੱਚ ਹੈਗਾ ਸਾਰਾ, ਮਤਲਬ ਇਹਦਾ ਸਾਰਾ ਥੀਮ।
ਇਧਰਲੇ ਪਾਸੇ ਆ ਗਿਆ ਮਤਲਬ ਡਾਈਨਿੰਗ ਰੂਮ,
ਇਹ ਡਾਈਨਿੰਗ ਰੂਮ ਆ ਗਿਆ ਜੀ,
ਤੇ ਇਹ ਡਾਈਨਿੰਗ ਰੂਮ ਨੇ ਵੀ
ਇਹਦੀ ਆ ਗਈ ਯੂਨਿਟ ਆ ਗਈ ਜੀ, ਕਰੋਕਰੀ ਯੂਨਿਟ ਆ ਗਈ ਸਾਰੀ, ਜਿੱਥੇ ਇਹਨਾਂ ਇਹਦੇ ਵਿੱਚ ਸਾਰਾ ਕਰੋਕਰੀ ਦਾ ਸਮਾਨ ਆਏਗਾ।
ਜੀ
ਇੱਥੇ ਇਹਨਾਂ ਦਾ ਡਾਈਨਿੰਗ ਟੇਬਲ ਆ ਜਾਏਗਾ।
ਟੇਬਲ ਲੱਗ ਜੂਗਾ ਜੀ।
ਹਾਂਜੀ, ਇੱਥੇ ਅੱਠ ਸੀਟਰ ਡਾਈਨਿੰਗ ਟੇਬਲ ਆ ਜਾਊਗਾ।
ਜੀ।
ਹਾਂਜੀ, ਤੇ ਇਹਦੇ ਨਾਲ ਹੀ ਜੁਆਇੰਟ ਕਿਚਨ ਹੈ ਜੀ।
ਤੇ ਆਹ ਨਾਲ ਆ ਗਈ ਕਿਚਨ ਜੀ।
ਇੱਥੇ ਸਾਰੀ ਜਿਹੜੀ ਕਿਚਨ ਵੀ ਆਪਣੀ ਤਕਰੀਬਨ ਕਲਾਸੀਕਲ ਥੀਮ ਦੇ ਵਿੱਚ ਹੀ ਰੈਡੀ ਹੋ ਰਹੀ ਹੈ।
ਜੀ, ਜਿਹੜੀ ਤੁਹਾਨੂੰ ਸਕਰੀਨ ਤੇ ਦਿਸ ਰਹੀ ਹੈ ਬਿਲਕੁਲ ਇਹੀ ਚੀਜ਼ ਇੱਥੇ ਬਣ ਜੂਗੀ ਜੀ।
ਹਾਂਜੀ, ਸੇਮ ਐਜ਼ it is he ready ਹੋ ਜਾਣੀ ਆ। ਇਹਦੇ ਵਿੱਚ ਮਤਲਬ ਕਾਊਂਟਰ ਟੌਪ ਆ ਗਿਆ ਸਾਰਾ, ਜਿਹੜੀ ਇਹਦੀ ਡਿਜ਼ਾਈਨਿੰਗ ਹੈਗੀ ਆ ਉਹ ਕਲਾਸੀਕਲ ਦੇ ਵਿੱਚ ਹੀ ਜਾਊਗੀ।
ਆ ਆ ਜਾਓ ਆ ਜਾਓ ਆ ਜਾਓ ਬਾਹਰ ਆ ਜਾਓ।
ਹਾਂਜੀ,
ਅ, ਜਿਵੇਂ ਕ- ਕਈ ਵਾਰ ਕੀ ਹੋ ਜਾਂਦਾ, ਇੱਕ ਇੱਕ ਗੱਲ ਮੈਂ ਅ, ਬਲਕਰਨ ਤੈਨੂੰ ਪੁੱਛਣਾ ਚਾਹੁੰਦਾ ਵੀ ਜਿਵੇਂ ਮੰਨ ਕੇ ਚਲੋ ਤੂੰ ਕੋਈ ਵੀ design ਤਿਆਰ ਕਰਤਾ, ਮੰਨ ਕੇ ਚਲੋ ਆਹ ਚੀਜ਼ ਤੂੰ ਤਿਆਰ ਕਰਤੀ, ਆਹ ਜਿਹੜੀ ਆਹ ਬਣੀ ਹੋਈ ਆ, ਜੇ ਮੰਨ ਲਓ ਵੀ ਮਾਲਕਾਂ ਨੂੰ ਪਸੰਦ ਨਹੀਂ ਆਈ ਤਾਂ ਉਹਨੂੰ ਅ, ਜਦੋਂ ਚੇਂਜ ਕਰਦੇ ਆ ਤਾਂ ਫਿਰ ਪੂਰਾ ਮੈਪ ਚੇਂਜ ਹੁੰਦਾ ਜਾਂ ਉਹ ਕੁਛ ਚੀਜ਼ਾਂ ਹੀ ਚੇਂਜ ਹੋ ਜਾਂਦੀਆਂ?
ਹਾਂਜੀ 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 ਇੱਦਾਂ ਹੁੰਦਾ ਜੀ, ਜੇ ਤਾਂ ਮੰਨ ਕੇ ਚੱਲੋ design 'ਤੇ ਡਿਪੈਂਡ ਕਰਦਾ, ਜੇ ਤਾਂ ਇਹਦੇ ਵਿੱਚ ਇਹਦੇ ਅਕੋਰਡਿੰਗਲੀ ਸਾਰਾ ਵਰਕਿੰਗ ਦੇਖੀਏ ਤਾਂ ਆਲਮੋਸਟ ਸਾਰਾ ਹੀ ਚੇਂਜ ਕਰਨਾ ਪੈਂਦਾ, ਕਿਉਂਕਿ ਕੰਸੈਪਟ ਚੇਂਜ ਕਰਨੇ ਪੈਂਦੇ, ਕਲਰ ਕੰਬੀਨੇਸ਼ਨ ਚੇਂਜ ਕਰਨੇ ਪੈਂਦੇ ਆ, ਕਿਉਂਕਿ ਜਿਹੜੀ ਚੀਜ਼ ਪਹਿਲਾਂ ਰੈਡੀ ਹੋ ਚੁੱਕੀ ਆ ਉਹ ਉਹ ਕਲਰਾਂ ਦੇ ਹਿਸਾਬ ਨਾਲ ਹੀ ਰੈਡੀ ਹੋਈ ਹੈ, ਲਾਈਟਿੰਗ ਦੇ ਹਿਸਾਬ ਨਾਲ ਰੈਡੀ ਹੋਈ ਹੈ।
ਜੀ ਜੀ ਹੂੰ
ਅਤੇ ਜੇ ਆਪਾਂ ਕਹੀਏ ਵੀ ਇਹਦੇ 'ਚ ਇੱਕ ਚੇਂਜ ਕਰਕੇ ਆਪਾਂ ਇਹਨੂੰ ਮਾਡਰਨ ਲੁੱਕ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਉਹ ਸਾਰਾ ਕੰਸੈਪਟ ਹੀ ਟੋਟਲ ਹੀ ਚੇਂਜ ਹੋ ਗਿਆ।
ਕਿੰਨੀਆਂ ਚੇਂਜਸ ਕਰਵਾ ਸਕਦਾ ਹੁੰਦਾ ਇੱਕ ਮਾਲਕ ਆਪਦੇ ਆਰਕੀਟੈਕਟ ਤੋਂ, ਡਿਜ਼ਾਈਨਰ ਤੋਂ ਕਿੰਨੀਆਂ ਚੇਂਜਸ ਕਰਾ ਸਕਦਾ ਹੁੰਦਾ?
ਚੇਂਜਸ ਤਾਂ ਇਹ ਹੁੰਦਾ ਜੀ, ਦੇਖੋ ਜਿੱਥੇ ਤਾਂ ਆਪਾਂ ਨੂੰ ਇਹ ਲੱਗਦਾ ਕਿ ਸਾਡੇ ਅਕੋਰਡਿੰਗ ਇਹ ਚੀਜ਼ ਪਰਫੈਕਟ ਬੈਠੂਗੀ, ਸੈਟਿੰਗ ਬੈਠੂਗੀ, ਜਿੱਥੇ ਸਾਨੂੰ ਕੌਨਫੀਡੈਂਸ ਹੁੰਦਾ ਕਿ ਇਹਦੇ ਨਾਲ ਵੀ ਅੱਗੇ ਜਾ ਕੇ ਤੁਹਾਡੀ ਆਊਟਪੁੱਟ ਆ ਜਿਹੜੀ ਬਹੁਤ ਵਧੀਆ ਨਿਕਲਣੀ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਲਾਇੰਟ ਨੂੰ ਕਨਵਿੰਸ ਕਰੀਏ ਕਿ ਨਾ ਹੀ ਕਰਾਈਏ ਤਾਂ ਵਧੀਆ ਗੱਲ ਹੈ, ਕਿਉਂਕਿ ਕੁਛ ਚੀਜ਼ਾਂ ਹੁੰਦੀਆਂ ਦੇਖੋ ਸਾਡੇ ਦਿਮਾਗ 'ਚ ਪਹਿਲਾਂ ਹੀ ਉਹ ਫਿੱਟ ਹੋ ਜਾਂਦੀਆਂ ਕਿ ਸਾਨੂੰ ਪਤਾ ਹੁੰਦਾ ਇਹਦੀ ਆਊਟਪੁੱਟ ਇਹ ਆਉਣੀ ਆ।
ਹਾਂ ਹਾਂ ਹੂੰ ਹੂੰ ਹੂੰ
ਬਟ ਫਿਰ ਵੀ ਕਈ ਵਾਰੀ ਇਹ ਹੁੰਦਾ ਕਲਾਇੰਟ ਦਾ ਟੇਸਟ ਹੁੰਦਾ ਕਿ ਸਾਨੂੰ ਨਹੀਂ ਆਹ ਚੀਜ਼ਾਂ, ਜਿਵੇਂ ਮੰਨ ਲਓ ਕਲਾਸੀਕਲ 'ਚ ਸਾਨੂੰ ਇਹ ਚੀਜ਼ਾਂ ਪਸੰਦ ਨਹੀਂ ਹੈਗੀਆਂ, ਫਿਰ ਅਸੀਂ ਐਜ਼ ਪਰ ਕਲਾਇੰਟ ਦੇ ਅਕੋਰਡਿੰਗ ਹੀ ਉਹਨੂੰ ਚੇਂਜ ਕਰ ਦਈਦਾ।
ਹੂੰ ਚੇਂਜ ਕਰ ਦਿੰਦੇ, ਚੇਂਜ ਕਰਨਾ।
ਹਾਂਜੀ ਹਾਂਜੀ ਮਤਲਬ ਆਪਾਂ ਫਲੈਕਸੀ ਰੱਖੀ ਦੀ ਹੈ ਕਿ ਇਹ ਨਹੀਂ ਵੀ ਆਪਾਂ ਕਹਿ ਦਈਏ ਵੀ ਅਸੀਂ ਆਪ ਦਾ design ਹੀ ਉਸ ਚੀਜ਼ 'ਤੇ ਥੋਪਣਾ।
ਹੂੰ
ਜਿਹੜਾ ਕਲਾਇੰਟ ਦਾ ਟੇਸਟ ਹੁੰਦਾ, ਉਹਦੀ ਥਿੰਕਿੰਗ ਕੀ ਹੈ, ਉਹਦੇ ਕਲਰ ਪ੍ਰੋਸੈਸ ਕੀ ਹੈਗੇ ਆ, ਉਹ ਆਪ ਕਿੱਦਾਂ ਮਤਲਬ ਫੀਲ ਕਰਦਾ, ਅਸੀਂ ਉਸ ਚੀਜ਼ ਨੂੰ ਇਹਦੇ ਵਿੱਚ ਪੁੱਟ ਕਰ ਦਈਦਾ।
ਹੂੰ ਠੀਕ ਆ।
ਹਾਂਜੀ
ਮਤਲਬ ਕੁੱਲ ਮਿਲਾ ਕੇ ਜੇ ਤੁਹਾਡਾ ਆਪਣਾ ਦਿਮਾਗ ਤੇ ਗਾਂਹ ਵਾਲੇ ਦਾ ਟੇਸਟ ਦੋਨਾਂ ਨੂੰ ਮਿਲਾ ਕੇ ਜੋ ਚੀਜ਼ ਬਣਦੀ ਆ ਉਹ ਤੋਂ ਉਹ ਧਰਤੀ ਤੇ ਆ ਕੇ ਤਿਆਰ ਹੁੰਦੀ ਆ, ਹਨਾ?
ਹਾਂਜੀ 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 ਅਸੀਂ ਜਦੋਂ ਕੋਈ ਵੀ design ਸਟਾਰਟ ਕਰਦੇ ਹਾਂ, ਮੰਨ ਲਓ ਇੱਕ ਸਪੋਜ਼ ਕਰੋ ਇੱਕ ਰੂਮ ਹੀ ਸਟਾਰਟ ਕਰਨਾ, ਉਹ ਪਾਰਟੀਕੂਲਰ ਜਿਹਦਾ ਰੂਮ ਹੈਗਾ ਉਹਦੇ ਅਕੋਰਡਿੰਗ ਹੀ ਡਿਸਕਸ ਹੋ ਕੇ ਵੀ ਉਹਨਾਂ ਨੂੰ ਕੀ ਚੀਜ਼ ਪਸੰਦ ਹੈ ਜਾਂ ਉਹਦੇ ਅਕੋਰਡਿੰਗ ਉਹ ਆਹ ਚੀਜ਼ਾਂ ਮਤਲਬ ਉਹ ਪ੍ਰੈਫਰ ਕਰਦੇ ਆ ਲਵਾਉਣੀਆਂ ਜਾਂ ਨਹੀਂ ਕਰਦੇ, ਤਾਂ ਫਿਰ ਉਹਦੇ ਅਕੋਰਡਿੰਗ ਹੀ ਉਹ ਚੀਜ਼ਾਂ ਪੁੱਟ ਕਰੀਦੀਆਂ।
ਜੀ। ਹੂੰ ਜੀ।
ਸਾਰਾ ਕੁਝ ਇਹਦੇ ਵਿੱਚ ਮਿਕਸ ਹੋ ਜਾਂਦਾ ਕਿ ਉਹ ਉਹਨਾਂ ਦਾ ਬਜਟ ਕਿੰਨਾ ਹੈਗਾ, ਬਜਟ ਦੇ ਅਕੋਰਡਿੰਗ ਵੀ ਆਪਾਂ ਨੂੰ ਜਾਣਾ ਹੀ ਪੈਂਦਾ।
ਹੂੰ
ਅਤੇ ਜੇ ਦੇਖਿਆ ਜਾਵੇ ਕਿ ਉਹਨਾਂ ਵੱਲੋਂ ਇਹ ਹੁੰਦਾ ਕਈ ਮਤਲਬ ਹੁਣ ਜਿਵੇਂ ਇਹਨਾਂ ਵੱਲੋਂ ਦੱਸਿਆ ਗਿਆ ਸੀ ਵੀ ਸਾਡੇ ਵੱਲੋਂ ਤੁਸੀਂ ਜੋ ਆਪਦੇ ਅਕੋਰਡਿੰਗ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਕਿ ਸਾਨੂੰ ਖੁੱਲ੍ਹੀ ਛੁੱਟੀ ਸੀਗੀ।
ਹੂੰ ਹੂੰ
ਫਿਰ ਇਹਦੇ ਵਿੱਚ ਇਹ ਕੀ ਹੁੰਦਾ, ਸਾਡਾ ਹੰਡਰਡ ਪਰਸੈਂਟ ਜਿਹੜਾ ਐਫਰਟ ਹੈਗਾ ਉਹ ਇਹਦੇ 'ਤੇ ਲੱਗ ਜਾਂਦਾ।
ਜੇ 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 ਮੰਨ ਲਓ ਵੀ ਮਾ- ਜਿਹੜਾ ਮਾਲਕ ਆ ਉਹ ਤੁਹਾਨੂੰ ਖੁੱਲ੍ਹ ਦੇ ਦਿੰਦਾ ਕਿ ਬਸ ਮੈਨੂੰ ਤਾਂ ਇੱਕ ਚੀਜ਼ ਘੈਂਟ ਬਣੀ ਚਾਹੀਦੀ ਆ ਤੇ ਬਲਕਰਨ ਤੂੰ ਜਿਹੜਾ ਕੁਛ ਕਰਨਾ ਕਰਦੇ, ਉੱਥੇ ਮਤਲਬ ਬਾਹਲਾ ਸਵਾਦ ਨਹੀਂ ਆਉਂਦਾ ਕੰਮ ਕਰਨ ਦਾ ਵੀ ਯਾਰ ਆਹ ਆਨੰਦ ਆ ਗਿਆ ਯਾਰ ਵੀ ਇੱਥੇ।
ਹਾਂਜੀ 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 ਸਵਾਦ ਤਾਂ ਆਉਂਦਾ ਜੀ। ਦੇਖੋ ਇਹ ਹੁੰਦਾ ਕਿ ਉੱਥੇ ਰਿਸਪੌਂਸਿਬਿਲਟੀ ਆਪਦੇ ਤੇ ਆ ਜਾਂਦੀ ਹੈ ਸਾਰੀ।
ਹਾਂ।
ਤੇ ਉਹਦੇ ਵਿੱਚ ਇਹ ਹੋ ਜਾਂਦਾ ਕਿ ਅਸੀਂ ਆਪਦੇ ਆਪ ਨੂੰ ਸ਼ੋਅ ਕਰਨਾ ਕਿ ਅਸੀਂ ਸਾਡੀ ਮਤਲਬ ਮਾਈਂਡ ਪਾਵਰ ਕਿੰਨੀ ਹੈ, ਸਾਡੀ ਕ੍ਰੀਏਟੀਵਿਟੀ ਕਿੰਨੀ ਹੈ।
ਮੈਨੂੰ ਵੀ ਕਈ ਵਾਰ ਜਦੋਂ ਮੈਂ ਵੀਡੀਓ ਬਣਾਉਣ ਜਾਂਦਾ, ਕੋਈ ਬੰਦਾ ਕਹਦੇ ਵੀ ਵੀਰੇ ਯਾਰ ਮੈਨੂੰ ਕੋਈ ਪਤਾ ਨਹੀਂਗਾ, ਮੈਂ ਮੇਰਾ ਤਾਂ ਕੋਈ ਤਜਰਬਾ ਨਹੀਂਗਾ, ਤੂੰ ਆਪਦੇ ਹਿਸਾਬ ਨਾਲ ਬਣਾ ਦੇ ਪਰ ਸਿਰਾ ਕਰ ਦੇ।
ਹਾਂਜੀ ਹਾਂਜੀ ਜੀ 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 ਜੀ।
ਉੱਥੇ ਫਿਰ ਬੰਦੇ ਦੀ ਪਾਵਰ ਆ ਜਿਹੜੀ ਉਹ ਸਾਰੀ ਐ ਹੁੰਦਾ ਵੀ ਮਰਜ਼ੀ ਏ ਪਰ ਕੁਛ ਕਰਕੇ ਜਾਣਾ।
ਹਾਂਜੀ ਹਾਂਜੀ ਹਾਂਜੀ। ਉਹ ਨਹੀਂ ਇਦਾਂ ਹੁੰਦਾ, ਫਿਰ ਇੱਕ ਇਹ ਹੋ ਜਾਂਦਾ ਦਿਮਾਗ ਇੱਕ ਪਾਸੇ ਲੱਗ ਜਾਂਦਾ, ਉਹਦੇ ਨਾਲ ਕੀ ਆ ਤੁਹਾਡੀ ਆਪਦੀ ਕ੍ਰੀਏਟੀਵਿਟੀ ਬਾਹਰ ਨਿਕਲ ਕੇ ਆਉਂਦੀ ਆ। ਫਿਰ ਤੁਸੀਂ ਉਹ ਤੇ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਖੇਡਣ ਦਾ ਟਾਈਮ ਮਿਲ ਜਾਂਦਾ, ਜਿੰਨਾ ਮਰਜ਼ੀ ਖੇਡ ਲਈਏ, ਉਹ ਚੀਜ਼ ਆ ਜਾਂਦੀ। ਫਿਰ ਉਹ ਉੱਥੇ ਕੰਮ ਬਹੁਤ ਸ਼ੌਂਕ ਨਾਲ ਤੇ ਫਿਰ ਵਧੀਆ ਤਰੀਕੇ ਨਾਲ ਨਿਬੜ ਵੀ ਜਾਂਦਾ ਤੇ ਇਹਦੇ ਨਾਲ ਕਲਾਇੰਟ ਦੀ ਬੱਚਤ ਵੀ ਹੋ ਜਾਂਦੀ ਹੈ।
ਹੂੰ ਤੇ ਮਤਲਬ ਆਪਾਂ ਇਹਨੂੰ ਇੱਕ ਸਾਲ ਤੱਕ ਪੂਰੇ ਜਿਹੜਾ ਤੁਹਾਡੇ ਖਿਆਲਾਂ ਦਾ ਨਕਸ਼ਾ ਉਹਨੂੰ ਧਰਤੀ ਤੇ ਉੱਤਰ ਕੇ ਉਤਰੇ ਨੂੰ ਸਾਲ ਡੇਢ ਸਾਲ ਤੋਂ ਬਾਅਦ ਦੇਖਾਂਗੇ।
ਲੱਗ ਜੂਗਾ। ਹਾਂਜੀ ਹਾਂਜੀ।
ਸਾਲ ਸਾਲ ਦੀ ਨਾਲ ਨਾ ਆਪਾਂ ਅਸਲ ਦੇ ਵਿੱਚ ਕਸਟਮਰ ਰਿਵਿਊ ਆ ਜਿਹੜਾ ਉਹ ਬਹੁਤ ਵੱਡਾ ਹੁੰਦਾ। ਆਪਾਂ ਮਾਲਕਾਂ ਨੂੰ ਮਿਲਦੇ ਆ, ਬਾਈ ਪ੍ਰਗਟ ਸਿੰਘ ਹੁਣਾਂ ਦੇ ਭਰਾ ਏ ਬਾਈ ਬਿੰਦਰ ਬਾਈ ਹੈ ਨਾ ਤੁਹਾਡਾ ਨਾਮ ਬਾਈ ਜੀ?
ਹਾਂਜੀ ਹਾਂਜੀ।
ਤੇ ਇਹ ਬਾਈ ਹੁਣੀ ਅਮਰੀਕਾ ਤੋਂ ਆਏ ਆ, ਪ੍ਰਵਾਸੀ ਪਰਿਵਾਰ। ਅੱਜ ਕੱਲ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਪਿੰਡਾਂ ਦੇ ਵਿੱਚ ਵੱਡੀਆਂ ਵੱਡੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਪ੍ਰਵਾਸੀਆਂ ਨੇ ਹੀ ਪਾਈਆਂ। ਤੇ ਬਾਈ ਯਾਰ ਵੈਸੇ ਬਹੁਤ ਸੋਹਣਾ ਕੰਮ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਬੰਦੇ ਦਾ ਕਿੰਨਾ ਕੁ ਯੋਗਦਾਨ ਆ ਇਹਦੇ ਵਿੱਚ, ਕਿਹੋ ਜੀ ਡਿਜ਼ਾਈਨਿੰਗ ਹੈ ਇਹਦੀ, ਕਿੰਨਾ ਕੁ ਸੈਟੀਸਫਾਈਡ ਆ ਤੁਸੀਂ ਇਹ ਤੋਂ?
ਅਸੀਂ ਜੀ ਹੰਡਰਡ ਪਰਸੈਂਟ ਹੀ ਸੈਟੀਸਫਾਈਡ ਹਾਂ
ਜੀ।
ਵੈਸੇ ਅਸੀਂ ਜਦੋਂ ਸਟਾਰਟ ਕੀਤਾ ਸੀਗਾ ਨਾ ਤਾਂ ਉਦੋਂ ਅਸੀਂ ਇਹਨਾਂ ਨੂੰ ਮਿਲ ਨਹੀਂ ਸਕੇਗੇ ਅਸੀਂ ਜਦੋਂ ਮਤਲਬ ਜਦੋਂ ਇੰਟੀਰੀਅਰ ਡਿਜ਼ਾਈਨਰ ਕਰਨਾ ਸੀ ਅਸੀਂ ਉਹਨਾਂ ਨੂੰ ਆਪਣਾ ਸਾਡੇ ਬਾਈ ਮਾਨ ਦੀ ਵਜ੍ਹਾ ਦੇ ਨਾਲ ਇਹਨਾਂ ਨੂੰ ਮਿਲੇ ਤੇ ਇਹ ਮਤਲਬ ਸਾਨੂੰ ਇੰਨੇ ਵਧੀਆ ਮਿਲੇ ਕਿ ਇੱਕ ਆਪਦੇ ਵੱਡੇ ਭਰਾ ਦੀ ਤਰ੍ਹਾਂ ਇਹ ਕੰਮ ਕਰਦੇ ਆ ਤੇ ਆਪਣਾ ਆਪਦਾ ਮਕਾਨ ਸਮਝ ਕੇ ਕੰਮ ਕਰ ਰਹੇ ਆ ਤੇ ਜਿੰਨਾ ਜਿੰਨੀ ਅਸੀਂ ਵੀ ਉਨੀ ਜ਼ਿਆਦਾ ਟੈਨਸ਼ਨ ਨਹੀਂ ਦੇ ਸਕਦੇ ਹਰੇਕ ਕੰਮ ਨੂੰ ਜਿੰਨੀ ਇਹ ਜ਼ਿਆਦਾ ਦੇ ਰਹੇ ਆ ਤੇ ਤਾਂ ਕਰਕੇ ਸਾਨੂੰ ਇਹਨਾਂ ਦੇ ਕੰਮ ਤੇ ਬਹੁਤ ਹੀ ਜ਼ਿਆਦਾ ਮਾਣ ਹੈਗਾ।
ਜੀ, ਜੀ। ਜੀ, ਜੀ। ਜੀ। ਜੀ ਜੀ, ਜੀ। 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 ਜੀ।
ਅਸੀਂ ਬਾਹਰ ਵੀ ਯੂ ਐਸ ਦੇ ਵਿੱਚ ਹੁੰਦਿਆਂ ਹੋਇਆਂ ਇਹਨਾਂ ਨਾਲ ਫੋਨ ਤੇ ਵੀ ਕੰਮ ਕਰਾਉਂਦੇ ਰਹੇ ਠੀਕ ਆ।
ਜੀ।
ਹੁਣ ਇਹ ਸਪੈਸ਼ਲੀ ਇਸ ਇਸ ਨੂੰ ਕੰਪਲੀਟ ਕਰਨ ਦੇ ਮਾਰੇ ਨਿਊਜ਼ੀਲੈਂਡ ਤੋਂ ਇੱਥੇ ਆਏ ਆ ਇਹ ਤੇ ਹੁਣ ਇਹ ਇਸ ਨੂੰ ਕੰਪਲੀਟ ਕਰਕੇ ਜਾਣਗੇ ਤਾਂ ਕਰਕੇ ਮਤਲਬ ਹਰੇਕ ਇਹ ਹੁੰਦੀ ਹੈ ਗੱਲ ਸ਼ੌਕ ਦੀ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਸ਼ੌਕ ਹੈਗਾ ਇਸ ਗੱਲ ਦਾ ਕਿ ਅਸੀਂ ਇਹਨੂੰ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਜਾਵੇ ਤੇ ਬਣਾ ਵੀ ਰਹੇ ਹੈਗੇ ਆ ਮਤਲਬ ਜੇ ਇੱਕ ਚੀਜ਼ ਨਹੀਂ ਸੋਹਣੀ ਲੱਗਦੀ, ਇਹ ਨਹੀਂ ਕਿ ਉਸ ਨੂੰ ਲੱਗੀ ਰਹਿਣ ਦੇਣਾ, ਉਹਨੂੰ ਦੁਬਾਰਾ ਫੇਰ ਠੀਕ ਕਰਨੀ ਆ ਮਤਲਬ ਇੰਨਾ ਹਾਰਡ ਵਰਕ ਕੋਈ ਹੀ ਕਰ ਸਕਦਾ।
ਜੀ, ਜੀ। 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 ਬ- ਬਲਕਰਨ ਭਾਈ, ਜਿਵੇਂ ਮੰਨ ਲਓ ਕਿਸੇ ਕੋਈ ਵੀ ਬੰਦਾ ਕੋਠੀ ਤੋਂ ਉਹਨੂੰ ਕਹਿੰਦਾ ਯਾਰ ਵੀ ਮੈਂ ਅੰਦਰਲੇ ਪਾਸੋਂ design ਕਰਾਉਣੀ ਆ, ਇੱਕ ਤਾਂ ਉਹਦੀ ਚੋਇਸ ਹੋ ਗਈ ਕਿ ਇਸ ਤਰ੍ਹਾਂ ਦੀ ਹੋ ਗਈ, ਇੱਕ ਤੁਹਾਡੀ ਚੋਇਸ ਹੋ ਗਈ ਕਿ ਇਸ ਤੁਹਾਡੇ ਧੰਦੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪੁਆਇੰਟ ਵੀ ਹੁੰਦਾ ਕਿ ਯਾਰ ਬੰਦਾ ਸਾਹਮਣੇ ਵਾਲਾ ਕੀ ਕਿੱਤਾ ਕਰਦਾ, ਉਸ ਤਰ੍ਹਾਂ ਦੀ ਮਾਨਸਿਕਤਾ ਦੇ ਹਿਸਾਬ ਨਾਲ ਉਹਦਾ ਘਰ ਬਣੇ।
ਹਾਂਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੀ।
ਇਹਦੇ ਵਿੱਚ ਇਹ ਹੋ ਜਾਂਦਾ, ਜਿਵੇਂ ਮੰਨ ਲਓ ਅਸੀਂ ਇਹ ਵੀ ਚੀਜ਼ ਜ਼ਰੂਰ ਇੱਕ ਨੋਟਿਸ ਜ਼ਰੂਰ ਕਰਦੇ ਹਾਂ ਕਿ ਬੰਦਾ ਜੌਬ 'ਤੇ ਹੈ ਕਿ ਬਿਜ਼ਨਸਮੈਨ ਹੈ, ਜਾਂ ਬਿਜ਼ਨਸਮੈਨ ਹੈ ਤਾਂ ਕਿੱਦਾਂ ਦਾ ਉਹਦਾ ਕਾਰੋਬਾਰ ਹੈਗਾ, ਕਿਸ ਫੀਲਡ ਦੇ ਵਿੱਚ ਹੈ, ਅਤੇ ਜੇ ਜੋਬ ਆ ਤਾਂ ਜੋਬ ਕਿੱਦਾਂ ਦੀ ਕਰਦਾ।
ਹੂੰ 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 ਹੂੰ
ਉਹਦੇ ਨਾਲ ਕੀ ਇੱਕ ਸਾਨੂੰ ਵੀ ਇੱਕ ਆਈਡੀਆ ਜਿਹਾ ਹੋ ਜਾਂਦਾ ਕਿ ਉਹਦਾ ਮਾਇੰਡ ਦੇ ਵਿੱਚ ਥੋਟ ਕੀ ਚੱਲਦੇ ਰਹਿੰਦੇ ਆ ਸਾਰੀ ਦਿਹਾੜੀ, ਅਤੇ ਉਹ ਉਹਦੇ ਨਾਲ ਕੀ ਉਹ design ਫਿਰ ਸਾਨੂੰ ਕਰਨਾ ਵੀ ਈਜ਼ੀ ਹੋ ਜਾਂਦਾ ਅਤੇ ਉਸ ਚੀਜ਼ ਦੇ ਇਨਵਾਇਰਮੈਂਟ 'ਚ ਉਹਨੂੰ ਵੀ ਰਹਿਣਾ ਸੌਖਾ ਰਹਿੰਦਾ।
ਹਾਂ
ਅਤੇ ਜੇ ਹਾਂਜੀ, ਅਲੱਗ ਆ ਗਿਆ, ਹਾਂ ਮਾਸਟਰ।
ਹੂੰ ਵੀ ਮਤਲਬ ਜੇ ਫੌਜੀ ਆ ਤਾਂ ਉਹਦੇ ਲਈ ਇੱਕ ਅਲੱਗ ਕਨਸੈਪਟ ਆ, ਜੇ ਮਾਸਟਰ ਆ ਤਾਂ ਉਹਦੇ ਲਈ ਇੱਕ ਅਲੱਗ ਕਨਸੈਪਟ ਆ, ਜੇ ਬੱਚਿਆਂ ਦਾ ਪੜ੍ਹਾਈ ਵਾਲਾ ਕਮਰਾ ਤਾਂ ਉਹਦੇ ਲਈ ਅਲੱਗ ਕਨਸੈਪਟ ਹੈ।
ਹਾਂਜੀ ਹਾਂਜੀ ਹਾਂਜੀ। ਉਹ ਅਲੱਗ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ।
ਜੀ।
ਜਿਹੜੀ ਚੀਜ਼ ਜਿੱਥੇ ਆਪਾਂ design ਕਰਦੇ ਹਾਂ ਜਾਂ ਬਣਾਉਂਦੇ ਹਾਂ, ਉਹਦੇ ਵਿੱਚ ਉਹਦਾ ਮਨ ਲੱਗਣਾ ਚਾਹੀਦਾ। ਤਾਂ ਕਰਕੇ ਅਸੀਂ ਹਰੇਕ ਦੇ ਕਿੱਤੇ ਬਾਰੇ ਇਹ ਨਹੀਂ ਕਿ ਜਿਹੜਾ ਜਿਹੜਾ ਇੱਕ ਪਰਸਨ ਹੈ, ਸਿੰਗਲ ਪਰਸਨ ਦੇ ਕਿੱਤੇ ਬਾਰੇ ਪੁੱਛਦੇ ਹਾਂ, ਜਿਹੜੇ ਪੂਰਾ ਪਰਿਵਾਰ ਆ, ਪਰਿਵਾਰ ਦਾ ਪੂਰਾ ਦੇਖਦੇ ਹਾਂ ਵੀ ਪੂਰੇ ਪਰਿਵਾਰ ਦਾ ਕੀ ਕੰਮ ਹੈਗਾ।
ਹੂੰ
ਕਈ ਵਾਰੀ ਇਹ ਹੁੰਦਾ ਕਿ ਇੱਕ ਫੈਮਿਲੀ 'ਚ ਪੰਜੇ ਜੀ ਹੁੰਦੇ, ਪੰਜੇ ਕਮਾਉਣ ਵਾਲੇ ਹੁੰਦੇ ਆ, ਕਈ ਵਾਰੀ ਇੱਕ ਜੀ ਕਮਾਉਣ ਵਾਲਾ ਹੁੰਦਾ, ਬਾਕੀ ਘਰ ਦੇ ਵਿੱਚ ਵੈਸੇ ਜ਼ਿਮੀਂਦਾਰ ਆ।
ਹਾਂ ਹੂੰ ਹਾਂ, ਕੋਈ ਜ਼ਿਮੀਂਦਾਰਾ ਬੰਦਾ ਤਾਂ ਉਹਦਾ ਉਹਦੇ ਉਹਦੇ ਲਈ ਮਕਾਨ ਦੀ ਡਿਜ਼ਾਈਨਿੰਗ ਹੋਰ ਆ,
ਹਾਂਜੀ, ਜ਼ਿਮੀ ਉਹਦੀ ਜਮਾਂ ਆਪਾਂ ਕਹਿ ਸਕਦੇ ਕਿਉਂਕਿ ਟੇਸਟ ਬੜਾ ਹੀ ਵੱਖਰਾ ਚਲਾ ਜਾਂਦਾ। ਇੱਕ ਬਿਜ਼ਨਸਮੈਨ ਦੀ ਸੋਚ ਅਤੇ ਇੱਕ ਜ਼ਿਮੀਂਦਾਰ ਦੀ ਸੋਚ ਦੇ ਵਿੱਚ ਬਹੁਤ ਫਰਕ ਹੁੰਦਾ। ਫਿਰ ਅਸੀਂ ਉਹਨਾਂ ਦੇ ਹਿਸਾਬ ਨਾਲ ਹੀ ਉਸ ਘਰ ਨੂੰ ਬਣਾਉਂਦੇ ਹਾਂ।
ਵੀ ਜਿਹੜਾ ਜਿੱਥੇ ਉਹਨੂੰ ਲੱਗੇ ਕਿ ਮੈਂ ਕੰਫਰਟੇਬਲ।
ਮੈਂ ਕੰਫਰਟੇਬਲ ਹਾਂ। ਹਾਂਜੀ ਹਾਂਜੀ।
ਹੂੰ
ਇਹ ਨਹੀਂ ਕਿ ਆਪਾਂ ਉਹਨਾਂ 'ਤੇ ਕੋਈ ਚੀਜ਼, ਜੇ ਮੰਨ ਲਓ ਕੋਈ ਕਾਰੋਬਾਰੀ ਹੈ ਤਾਂ ਕਾਰੋਬਾਰੀ ਵਾਲੀ ਚੀਜ਼ ਆਪਾਂ ਉਹਦੇ 'ਤੇ ਥੋਪ ਦਈਏ, ਤਾਂ ਜੋ ਉਹਨੂੰ ਲੱਗੇ ਕਿ ਕੱਲ੍ਹ ਨੂੰ ਯਾਰ ਮੇਰੇ ਅਕੋਰਡਿੰਗ ਇਹ ਚੀਜ਼ ਹੀ ਨਹੀਂ ਬਣੀ।
ਹੂੰ ਵੀ ਅਗਲਾ ਕਹੇ ਸੋਹਣਾ ਤਾਂ ਬਹੁਤ ਆ ਪਰ ਉਹ ਗੱਲ ਨਹੀਂ ਬਣ ਰਹੀ, ਉਹ ਤਾਂ ਨਹੀਂ ਬਣ ਰਹੀ ਹੁੰਦੀ ਕਿਉਂਕਿ ਉਹਦੇ ਅਕੋਰਡਿੰਗ ਨਹੀਂ ਹੁੰਦਾ ਉਹ।
ਹਾਂ, ਉਹ ਗੱਲ ਨਹੀਂ ਬਣਦੀ ਗੀ। ਹਾਂਜੀ ਹਾਂਜੀ ਹਾਂਜੀ। ਨਾਲ ਇਹ ਵੀ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਜੇ ਉਹ ਆਪ ਕਿਸਾਨ ਹੈ ਤੇ ਉਹਦੇ ਕੋਲੇ ਕਾਰੋਬਾਰੀ ਵੀ ਆ ਸਕਦੇ ਆ, ਅਤੇ ਜੇ ਕਾਰੋਬਾਰੀ ਆਉਣਗੇ ਤਾਂ ਦੋਨੇ ਚੀਜ਼ਾਂ ਨੂੰ ਮਿਕਸ ਮੈਚ ਕਰਕੇ ਆਪਾਂ ਉਹ ਚੀਜ਼ ਨੂੰ, ਕਨਸੈਪਟ ਨੂੰ ਐਕਚੁਅਲ ਦੇ ਵਿੱਚ ਆਪਾਂ ਬਣਾ ਬਣਾਉਂਦੇ ਹਾਂ।
ਹੂੰ ਲਓ ਜੀ ਸੱਜਣੋ, ਬਾਈ ਹੁਣਾਂ ਦਾ ਜਿਹੜਾ ਹੈਗਾ ਤਜਰਬਾ ਵੀ ਕਾਫੀ ਹੋ ਗਿਆ, ਦੋ ਦੇਸ਼ਾਂ ਦਾ, ਤਿੰਨ ਦੇਸ਼ਾਂ ਦਾ ਤਜਰਬਾ ਜਿਹੜਾ ਉਹ ਰਲ ਗਿਆ। ਬਾਕੀ ਇੰਟਰਨੈਟ ਤੇ ਜਿਹੜਾ ਬੰਦਾ ਬੈਠਦਾ, ਜਿਹਨੇ ਆਪਦੇ ਕੰਮ ਨੂੰ ਅਪਡੇਟ ਕਰਨਾ, ਉਹਨੇ ਤਾਂ ਕਰਨਾ ਹੀ ਹੁੰਦਾ ਤੇ ਉਹ ਤਾਂ ਸਾਰੀ ਦੁਨੀਆ ਨੂੰ ਹੀ ਦੇਖਦਾ ਹੁੰਦਾ। ਤਾਂ ਤੁਸੀਂ ਜੇ ਬਾਈ ਹੁਣਾਂ ਤੋਂ ਤੁਸੀਂ ਆਪਣੇ ਮਕਾਨ ਦਾ ਅੰਦਰਲਾ ਹਿੱਸਾ, ਇੰਟੀਰੀਅਰ ਆ ਜਿਹੜਾ, ਉਹ design ਕਰਾਉਣਾ ਹੋਵੇ ਤਾਂ ਤੁਸੀਂ ਵੀਰ ਹੁਣਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਆ, ਤੇ ਤੁਸੀਂ ਕਰਾ ਸਕਦੇ ਆ ਆਪਣੀ ਚੋਇਸ ਦੇ ਮੁਤਾਬਕ ਵੀ, ਇਹਨਾਂ ਦੀ ਚੋਇਸ ਦੇ ਮੁਤਾਬਕ ਵੀ ਕਰਵਾ ਸਕਦੇ ਆ। ਵੀਰ ਹੁਣਾਂ ਨਾਲ ਸੰਪਰਕ ਆ ਸੱਜਣੋ, ਕਰ ਲਿਓ। ਜੇ ਤੁਸੀਂ ਪੁਰਾਣਾ ਮਕਾਨ ਆ ਤੁਹਾਡਾ ਤੇ ਤੁਸੀਂ ਉਹਨੂੰ ਅੰਦਰਲੇ ਪਾਸਿਓਂ ਥੋੜੀ ਉਹਦੀ ਲੁੱਕ ਚੇਂਜ ਕਰਨੀ, ਘੈਂਟ ਕਰਨੀ ਆ, ਤਾਂ ਤੁਸੀਂ ਵੀਰ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਜਿਉਂਦੇ ਰਹੋ।